ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਗੁਰਦੁਆਰਾ ਸਾਹਿਬ ਸਿੱਖ ਸੋਸਾਇਟੀ ਆਫ ਮੈਨੀਟੋਬਾ ਦੇ ਆਂਗਨ 'ਚ ਖੜ੍ਹੇ ਹਾਂ, ਜਿੱਥੇ ਨਗਰ ਕੀਰਤਨ ਦੀਆਂ ਤਿਆਰੀਆਂ ਜ਼ੋਰਾਂ ਸ਼ੋਰਾਂ ਨਾਲ ਚੱਲ ਰਹੀਆਂ। ਤੁਸੀਂ ਦੇਖ ਹੀ ਰਹੇ ਹੋ ਮੇਰੇ ਪਿਛਲੇ ਪਾਸੇ ਇਹ ਟ੍ਰੇਲਰ ਤਿਆਰ ਹੋ ਰਿਹਾ, ਜਿੱਥੇ ਗੁਰੂ ਮਹਾਰਾਜ ਦੀ ਸਵਾਰੀ ਦਾ ਪ੍ਰਕਾਸ਼ ਕੀਤਾ ਜਾਣਾ ਤੇ ਨਾਲ ਦੀ ਨਾਲ ਦੂਸਰੇ ਟ੍ਰੇਲਰ ਦੇ ਵਿੱਚ ਰਾਗੀ ਸਿੰਘ ਜਿਹੜੇ ਆ ਉਹ ਨਗਰ ਕੀਰਤਨ ਦੇ ਦੌਰਾਨ ਕੀਰਤਨ ਕਰਨਗੇ। ਨਗਰ ਕੀਰਤਨ ਦੀਆਂ ਤਿਆਰੀਆਂ, ਜਿਵੇਂ ਮੈਂ ਪਹਿਲਾਂ ਦੱਸਿਆ ਕਿ ਜ਼ੋਰਾਂ ਸ਼ੋਰਾਂ ਨਾਲ ਚੱਲ ਰਹੀਆਂ। ਅੱਜ ਇਸ ਮੌਕੇ ਤੇ ਗੁਰਦੁਆਰਾ ਸਿੱਖ ਸੁਸਾਇਟੀ ਦੇ ਪ੍ਰਧਾਨ ਸਾਹਿਬ ਸਰਦਾਰ ਹਰਬੰਸ ਸਿੰਘ ਬਰਾੜ ਜੀ ਤੇ ਉਹਨਾਂ ਦੀ ਟੀਮ ਜਿਹੜੀ ਸਾਰੀ ਹਾਜ਼ਰ ਹੈ, ਉਹਨਾਂ ਨਾਲ ਅਸੀਂ ਗੱਲਬਾਤ ਕਰਨ ਆਏ ਹਾਂ ਤਾਂ ਕਿ ਇਹ ਸਾਰੀ ਵਿਚਾਰ ਚਰਚਾ, ਇਹ ਸਾਰੀ ਜਾਣਕਾਰੀ, ਇਨਫੋਰਮੇਸ਼ਨ ਸੰਗਤਾਂ ਨਾਲ ਸਾਂਝੀ ਕੀਤੀ ਜਾਵੇ। Voice of India ਵੱਲੋਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇਸ਼ਾਂ ਵਿਦੇਸ਼ਾਂ ਵਿੱਚ ਵਸਦੀ ਪੰਜਾਬੀ ਕਮਿਊਨਿਟੀ, ਸਿੱਖ ਭਾਈਚਾਰੇ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਬਹੁਤ ਬਹੁਤ ਤੁਹਾਡਾ, ਤੁਹਾਡਾ ਟਾਈਮ ਦੇਣ ਲਈ। ਤੁਹਾਨੂੰ ਜੀ ਆਇਆਂ ਕਹਿੰਦੇ ਹਾਂ।
ਬਹੁਤ ਮਿਹਰਬਾਨੀ ਜੀ ਪ੍ਰਧਾਨ ਸਾਹਿਬ। ਸਭ ਤੋਂ ਪਹਿਲਾਂ ਤਾਂ ਮੈਂ ਇਹ ਥੋੜ੍ਹਾ ਜਿਹਾ ਇਤਿਹਾਸ ਜਾਣਨਾ ਚਾਹਾਂਗਾ ਕਿ ਇਹ ਜੋ ਨਗਰ ਕੀਰਤਨ ਅਸੀਂ ਕਰਦੇ ਹਾਂ, ਆਮ ਤੌਰ ਤੇ ਵਿਸਾਖੀ ਦੇ ਦਿਨਾਂ ਵਿੱਚ ਜਿਹੜੇ ਕੈਨੇਡਾ ਦੇ ਦੂਸਰੇ ਸ਼ਹਿਰਾਂ ਦੇ ਵਿੱਚ ਹੁੰਦਾ, ਪਰ ਅਸੀਂ ਇਹਨਾਂ ਦਿਨਾਂ 'ਚ ਕਰਦੇ ਹਾਂ ਜਦੋਂ ਕਿ ਸਤੰਬਰ ਦੇ ਪਹਿਲੇ ਐਤਵਾਰ ਹੁੰਦਾ, ਲੌਂਗ ਵੀਕਐਂਡ ਤੋਂ ਪਹਿਲਾਂ। ਇਸ ਵਾਰੀ ਇਹ 31 ਅਗਸਤ ਨੂੰ ਕੀਤਾ ਜਾ ਰਿਹਾ। ਥੋੜ੍ਹਾ ਜਿਹਾ ਇਤਿਹਾਸ ਇਹਦੇ ਬਾਰੇ ਦੱਸੋ।
ਜੇਕਰ ਮੈਨੀਟੋਬਾ ਦੇ ਸਿੱਖਾਂ ਦਾ ਇਤਿਹਾਸ ਫਰੋਲਿਆ ਜਾਵੇ ਤਾਂ ਇੱਥੇ ਜਿਹੜੇ ਹੈਗੇ ਆ ਸਿੱਖ, ਮਤਲਬ 1966 ਤੋਂ ਆਉਣੇ ਸ਼ੁਰੂ ਹੋਏ ਆ। ਭਾਵੇਂ ਉਦੋਂ ਪਹਿਲਾਂ ਵੀ ਇੱਕ ਬੰਦਾ ਆਇਆ ਸੀਗਾ, ਪਰ ਇੱਥੋਂ ਕੁ ਜੇ ਆਏ ਆ ਜਿਨ੍ਹਾਂ ਨੇ ਸਿੱਖ ਸੋਸਾਇਟੀ ਆਫ ਮੈਨੀਟੋਬਾ ਰਜਿਸਟਰ ਕਰਾਈ ਸੀ 1969 ਦੇ ਵਿੱਚ। ਤਾਂ ਉਸ ਤੋਂ ਬਾਅਦ ਚੱਲਦੇ ਚੱਲਦੇ ਬਹੁਤ ਥੋੜ੍ਹੀ ਗਿਣਤੀ ਸੀ। ਜਿਸ ਵੇਲੇ ਮੈਂ ਆਇਆ, ਉਸ ਵੇਲੇ ਸਾਰਾ ਹੀ 100-150 ਬੰਦਾ ਹੈ ਨਹੀਂ ਸੀ ਇੱਥੇ। ਚਲੋ ਖੈਰ, ਬਾਕੀ ਦੂਸਰੀ ਗੱਲ ਜਿਹੜਾ ਹੁਣ ਤਾਂ ਵੈਦਰ ਦਾ ਬਹੁਤ ਫਰਕ ਪੈ ਗਿਆ। ਸਾਡੇ ਜਿਹੜਾ ਮੈਨੀਟੋਬਾ ਦਾ ਵੈਦਰ ਹੈ ਨਾ, ਉਹ ਅਪ੍ਰੈਲ ਦੇ ਵਿੱਚ ਬਿਲਕੁਲ ਹੀ ਪਰਮਿਟ ਨਹੀਂ ਕਰਦਾ ਗਾ ਸਾਨੂੰ, ਕਿਉਂਕਿ ਜਿਹੜਾ ਵੈਦਰ ਆ ਸਾਡਾ ਸਨੋ, ਮਤਲਬ ਅਪ੍ਰੈਲ ਦੇ ਨਿਸ਼ਾਨ ਸਾਹਿਬ ਚੜ੍ਹਾਉਣੇ ਵੀ ਤਾਂ ਕਈ ਵਾਰੀ ਔਖੇ ਹੋ ਗਏ ਆ ਪਿਛੋਕੜ ਦੇ ਵਿੱਚ। ਸੋ ਅਸੀਂ ਜਿਹੜੀ ਹੈਗੀ ਹੈ, ਮਤਲਬ ਸਿੱਖ ਕਮਿਊਨਿਟੀ ਨੇ, ਸਿੱਖ ਸੰਗਤ ਨੇ ਮੈਨੀਟੋਬਾ ਦੀ ਨੇ ਪਹਿਲਾ ਨਗਰ ਕੀਰਤਨ ਇੱਥੇ 1999 ਦੇ ਵਿੱਚ ਜਿਹੜਾ ਸੀਗਾ 300 ਸਾਲਾਂ ਦੇ ਵਿੱਚ ਖਾਲਸੇ ਦੇ ਮਤਲਬ ਜਿਹੜੀ ਸੀਗੀ ਪ੍ਰਕਾਸ਼ੋਤਸਵ ਤੇ ਉਹ 1699 ਤੋਂ 300 ਉਹ ਮਨਾਇਆ ਸੀਗਾ। ਹਾਂਜੀ। ਉਹ ਸਾਰੇ ਗੁਰੂ ਘਰਾਂ ਨੇ ਇਕੱਠਾ ਹੋ ਕੇ ਮਨਾਇਆ ਸੀ। ਉਹ ਸਾਡਾ ਜਿਹੜਾ ਮੈਨੀਟੋਬਾ ਦਾ ਇਤਿਹਾਸ ਆ, ਉਹ ਪਹਿਲਾ ਸੀਗਾ। ਉਸ ਤੋਂ ਬਾਅਦ 5 ਕੁ ਸਾਲ ਅਸੀਂ ਜਿਵੇਂ ਉਹਨਾਂ ਦੇ ਫਿਰ ਲੰਘ ਗਏ, ਤਾਂ 2004 ਦੇ ਵਿੱਚ ਜਿਸ ਦਿਨ ਤੇ ਅੱਜ ਆਪਾਂ ਖੜ੍ਹੇ ਆਂ, 1604 ਤੋਂ ਬਾਅਦ 2004 ਦੇ ਵਿੱਚ 400 ਸਾਲਾ ਆਇਆ ਸੀਗਾ, ਜੋ ਕਿ ਸਿੱਖ ਕੌਮ ਨੇ ਵਰਲਡ ਵਾਈਡ, ਮਤਲਬ ਸਾਰੇ ਦੇਸ਼ਾਂ ਦੇ ਵਿੱਚ ਜਿਹੜਾ ਪਹਿਲੇ ਪ੍ਰਕਾਸ਼ੋਤਸਵ ਨੂੰ ਜਿਹੜਾ ਸਮਰਪਿਤ ਇਹ ਨਗਰ ਕੀਰਤਨ ਤਕਰੀਬਨ ਹਰੇਕ ਟਾਊਨਾਂ ਦੇ ਵਿੱਚ, ਮੈਨੂੰ ਪੰਜਾਂ ਸੱਤਾਂ ਦਾ ਤਾਂ ਮੈਨੂੰ ਪਤਾ, ਜਿਵੇਂ ਬਰੈਂਪਟਨ ਵਾਲੇ ਕੱਢਦੇ ਆ, ਐਬਸਫੋਰਡ ਵਾਲੇ ਕੱਢਦੇ ਆ, ਸਰੀ ਵਾਲੇ ਕੱਢਦੇ ਆ, ਹੋਰ ਵੀ ਬਹੁਤ ਸਾਰੇ ਗੁਰੂ ਘਰ।
ਆਪਾਂ ਇਹ ਨਗਰ ਕੀਰਤਨ ਜਿਹੜਾ ਅੱਜ ਹੁਣ ਆਪਣਾ 22ਵਾਂ ਨਗਰ ਕੀਰਤਨ ਪਰਸੋਂ ਨੂੰ ਕੱਢਣ ਜਾ ਰਹੇ ਹਾਂ 31 ਅਗਸਤ ਨੂੰ, ਇਹ ਉਸ ਵੇਲੇ ਤੋਂ ਸ਼ੁਰੂ ਹੋਇਆ ਸੀ। ਇਹਦੀ ਜਿਹੜੀ ਬੇਸਿਕ ਜਿਹੜੀ ਹੈਗੀ ਛੋਟੀ ਜਿਹੀ ਹਿਸਟਰੀ ਆਪਣੀ ਮੈਨੀਟੋਬਾ ਦੀ ਇਹ ਹੈ।
2004 ਚ ਸ਼ੁਰੂ ਹੋਇਆ ਤੇ 2025 ਦਾ ਲੰਬਾ ਸਫ਼ਰ ਜਿਹੜਾ ਹੈਗਾ ਉਹ ਤੈਅ ਕਰ ਚੁੱਕੀ ਹੈ ਮੈਨੀਟੋਬਾ ਦੇ ਸਿੱਖ ਕਮਿਊਨਿਟੀ ਔਰ ਸਿੱਖ ਸੋਸਾਇਟੀ ਆਫ ਮੈਨੀਟੋਬਾ।
ਬਿਲਕੁਲ।
ਇਸ ਵਾਰੀ ਜਿਹੜਾ ਨਗਰ ਕੀਰਤਨ ਹੈ ਜੀ, ਆਪਾਂ ਹੁਣ ਉਹਦੇ ਤੇ ਆਉਂਦੇ ਹਾਂ। ਕੀ ਤਿਆਰੀਆਂ ਤੇ ਕੀ ਤੁਹਾਡੇ ਇਹ ਵਿਚਾਰ ਹੈ, ਕੀ ਤੁਸੀਂ ਸੰਗਤ ਨਾਲ ਜਿਹੜੀ ਗੱਲ ਸਾਂਝੀ ਕਰਨੀ ਚਾਹੁੰਦੇ ਹੋ?
ਦੇਖੋ, ਪਹਿਲੀ ਤਾਂ ਗੱਲ ਇਹ ਜਿਹੜੀ ਹੈਗੀ ਹੈ, ਜਿਹੜਾ ਨਗਰ ਕੀਰਤਨ ਦੀ ਹਿਸਟਰੀ ਹੈ ਕਿ ਸਾਡੀ ਬਹੁਤ ਵੱਡੀ ਪ੍ਰਾਪਤੀ ਹੈ ਕਿ ਕਿਉਂਕਿ 2004 ਤੋਂ ਰਾਈਟ ਆਫਟਰ that ਇੱਕ ਸਾਲ ਦੇ ਵਿੱਚ ਵਿੱਚ ਹੀ ਇਸ ਦਿਹਾੜੇ ਨੂੰ ਸਾਡੇ ਨੂੰ ਜਿਹੜਾ ਮੈਨੀਟੋਬਾ ਦੀਆਂ ਚਾਰ ਮੁੱਖ ਪਰੇਡਾਂ ਹਨ ਉਹਨਾਂ ਦੇ ਵਿੱਚ ਸ਼ਾਮਲ ਕੀਤਾ ਗਿਆ।
ਹੂੰ ਹੂੰ
ਜਿਹੜਾ ਸੀਗਾ ਕਿਉਂਕਿ ਸਾਡਾ ਜਿਹੜਾ ਸਤੰਬਰ ਦਾ, ਕਿਉਂਕਿ ਆਪਣੇ ਜਿਹੜੇ ਗੁਰੂ ਗ੍ਰੰਥ ਸਾਹਿਬ ਜੀ ਸੀਗੇ, ਪਹਿਲਾ ਪ੍ਰਕਾਸ਼ ਐਤਕੀ ਵਾਰ 24 ਅਗਸਤ ਨੂੰ ਆ ਗਿਆ, ਕਦੇ 28, 29, 30, ਕਦੇ 1-2 ਸਤੰਬਰ ਨੂੰ ਵੀ ਆ ਜਾਂਦੇ ਆ। ਪਰ ਉਹਨਾਂ ਨੇ ਸਾਡੇ ਲਈ ਜਿਹੜਾ ਇਹ ਰਾਖਵਾਂ ਦਿਨ ਹੈ ਸਤੰਬਰ ਦਾ ਪਹਿਲਾ ਲੌਂਗ ਵੀਕਐਂਡ ਆ।
ਹੂੰ
ਐਤਕੀ ਵਾਰ ਪਹਿਲੀ ਵਾਰ ਹੋਇਆ ਕਿ ਐਤਕੀ 31 ਅਗਸਤ ਤੇ 1 ਸਤੰਬਰ ਆ ਗਿਆ।
ਹਾਂਜੀ।
ਨਹੀਂ, ਯੂਜ਼ਲੀ 3-4 ਸਤੰਬਰ, 6-7 ਸਤੰਬਰ ਤੱਕ ਇਹ ਦਿਨ ਹੁੰਦਾ ਹੈਗਾ।
ਹੂੰ।
ਸੋ ਇਹ ਜਿਹੜਾ ਦਿਨ ਆ, ਪਹਿਲੀ ਤਾਂ ਗੱਲ ਸਾਡਾ ਜਿਹੜਾ ਮੈਨੀਟੋਬਾ ਦੀ ਹਿਸਟਰੀ ਦੇ ਵਿੱਚ, ਮੈਨੀਟੋਬਾ ਦੇ ਇਤਿਹਾਸ ਦੇ ਵਿੱਚ ਲਿਖਿਆ ਜਾਊਗਾ, ਜਿੰਨਾ ਚਿਰ ਸਿੱਖ ਕੌਮ ਰਹੂਗੀ, ਜਿੰਨਾ ਚਿਰ ਵੀ ਹੈ, ਸਦਾ ਲਈ ਹੈ, ਇਹ ਦਿਨ ਸਾਡਾ ਇਸੇ ਤੱਕ ਹੀ ਰਹੂਗਾ। ਇਹਦੀਆਂ ਜਿਹੜੀਆਂ ਸਮੇਂ-ਸਮੇਂ ਅਨੁਸਾਰ ਜਦੋਂ ਪਹਿਲੀ ਵਾਰ ਨਗਰ ਕੀਰਤਨ ਕੱਢਿਆ, ਮਤਲਬ ਨਿਕਲਿਆ 1999 ਦੇ ਵਿੱਚ, ਤਾਂ 5 ਸੈਮੀ ਟਰੱਕ ਸੀਗੇ।
ਅੱਛਾ ਜੀ।
5 ਸੈਮੀ ਟਰੱਕ ਸੀਗੇ, ਜਿਹਦੇ ਵਿੱਚ ਇੱਕ ਬਜ਼ੁਰਗਾਂ ਦਾ, ਇੱਕ ਬੀਬੀਆਂ ਦਾ, ਇੱਕ ਕੀਰਤਨੀ ਜਥੇ ਦਾ, ਇੱਕ ਗੁਰੂ ਮਹਾਰਾਜ ਦਾ ਫਲੋਟ। ਉਦੋਂ ਆ ਇਸ ਤਰ੍ਹਾਂ ਛੋਟਾ ਫਲੋਟ, ਜਿਵੇਂ ਆਪਾਂ ਮਗਰ ਪਾਲਕੀ ਸਾਹਿਬ ਇਸ ਤਰ੍ਹਾਂ ਦੇ ਵੱਡੇ ਫਲੋਟ ਦੇ ਵਿੱਚ ਸੀ, ਤਾਂ ਬੱਚਿਆਂ ਦਾ, ਢਾਡੀਆਂ ਦਾ, ਰਾਗੀਆਂ ਦਾ ਇਸ ਤਰ੍ਹਾਂ ਸੀਗਾ ਤੇ ਰੂਟ ਵੀ ਉਹ ਬਹੁਤ ਲੰਬਾ ਸੀ।
ਹੂੰ ਹੂੰ
ਪਰ ਉਹਦੇ ਨਾਲ ਜਦੋਂ ਮੁੜ ਕੇ ਹੌਲੀ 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 ਹੁੰਦਾ ਹੁੰਦਾ ਥੋੜ੍ਹਾ ਜਿਹਾ ਰੂਟ ਦਾ ਵੀ ਫਰਕ ਪੈ ਗਿਆ ਤੇ ਇਹਦੇ ਵਿੱਚ ਜਿਵੇਂ ਹਰ ਇੱਕ ਡਿਪਾਰਟਮੈਂਟ ਦੇ ਵਿੱਚ ਹੀ ਰਿਸਟ੍ਰਿਕਸ਼ਨਾਂ ਆਉਂਦੀਆਂ, ਤੁਹਾਨੂੰ ਪਤਾ ਡਰਾਈਵਰ ਦੇ ਵਿੱਚ ਵੀ ਆਉਂਦੀਆਂ, ਟਰੱਕ ਡਰਾਈਵਰ ਦੇ ਵਿੱਚ ਵੀ, ਫੂਡ ਦੇ ਵਿੱਚ ਵੀ।
ਹਾਂਜੀ, ਬਿਲਕੁਲ ਬਿਲਕੁਲ।
ਸੋ ਹੁਣ ਇਹਦੇ ਵਿੱਚ ਜਿਹੜੀਆਂ ਹੈਗੀਆਂ ਬਹੁਤ ਸਾਰੀਆਂ ਸਾਨੂੰ ਜਿਹੜੀ ਕਮੇਟੀ ਨੂੰ ਆ ਜਿਹੜੀ ਵੀ ਮਤਲਬ ਜਿਹੜੀ ਮੌਜੂਦਾ, ਕਿਉਂਕਿ ਪਰ ਸਾਡੇ ਜਿਹੜੇ ਵਲੰਟੀਅਰ ਆ ਨਾ ਜਿਹੜੇ ਇਹ ਲੰਮੇ 22-22 ਸਾਲ ਤੋਂ ਕੰਮ ਕਰ ਰਹੇ ਆ, ਉਹ ਮਤਲਬ ਜਿਹੜੇ ਨਿਰੰਤਰ ਸੇਵਾ ਕਰ ਰਹੇ ਆ, ਉਹਨਾਂ ਦਾ ਬਹੁਤ ਵੱਡਾ ਯੋਗਦਾਨ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿੱਥੇ ਡੀਲ ਕਰਨਾ। ਸੋ ਪਹਿਲੀ ਤਾਂ ਗੱਲ ਇਹ ਹੈ ਕਿ ਮਤਲਬ ਇਹ ਨਹੀਂ ਕਹਿ ਸਕਦੇ ਕਿ ਅਸੀਂ ਮਤਲਬ ਵੀ ਜੀ ਵਿਸਲ ਮਾਰਤੀ ਕਿ ਨਗਰ ਕੀਰਤਨ ਹੋ ਜਾਣਾ, ਨਹੀਂ।
ਹੂੰ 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 ਹੂੰ
ਤੁਹਾਨੂੰ ਹੈਲਥ ਡਿਪਾਰਟਮੈਂਟ ਦੇ ਨਾਲ, ਸਿਟੀ ਦੇ ਨਾਲ, ਪੁਲਿਸ ਦੇ ਨਾਲ, ਪਾਰਕਿੰਗ ਦੇ ਨਾਲ, ਬਹੁਤ ਸਾਰੇ ਡਿਪਾਰਟਮੈਂਟਾਂ ਨਾਲ ਮਤਲਬ
ਪੂਰਾ ਸਾਲ ਹੀ ਸੰਪਰਕ ਰੱਖਣਾ ਪੈਂਦਾ ਇਹਨਾਂ ਲੋਕਾਂ ਨਾਲ।
ਜਨਵਰੀ ਤੋਂ ਲੈ ਕੇ ਜੀ ਜਦੋਂ ਆਹ ਦਸੰਬਰ ਦੇ ਵਿੱਚ ਜਦੋਂ ਸਭ ਤੋਂ ਪਹਿਲਾਂ ਮਤਲਬ ਜਿਹੜਾ ਹੈਗਾ ਅਪਲਾਈ ਕਰਨਾ ਪੈਂਦਾ ਬਹੁਤ ਚੀਜ਼ਾਂ ਦਾ ਹੈਗਾ।
ਹੂੰ ਹੂੰ ਹਾਂਜੀ।
ਖੈਰ ਇਹ ਨਹੀਂ ਵੀ ਸੋ ਜਿਹੜੀਆਂ ਸਾਡੀਆਂ ਬਿਲਕੁਲ ਮੁਕੰਮਲ ਚੀਜ਼ਾਂ ਸਾਰੀਆਂ ਹੋ ਚੁੱਕੀਆਂ ਸਾਡੀਆਂ ਜਿਹੜੀਆਂ ਹੈਗੀਆਂ, ਪਰਮਿਟ ਵਗੈਰਾ ਆ ਗਏ ਆ, ਟੈਂਟਾਂ ਵਗੈਰਾ ਦੀ ਬੁਕਿੰਗ ਹੋ ਚੁੱਕੀ ਆ। ਇਹ ਇਸ ਤਰ੍ਹਾਂ ਸ਼ੁਰੂ ਹੋਇਆ ਸੀਗਾ 2004 ਦੇ ਵਿੱਚ ਜਦੋਂ ਨਗਰ ਕੀਰਤਨ ਦੀ ਤਿਆਰੀ ਹੋਈ ਤਾਂ ਕੁਝ ਵੀਰਾਂ ਨੇ, ਭਰਾਵਾਂ ਨੇ, ਰੈਸਟੋਰੈਂਟ ਵਾਲਾ, ਉਦੋਂ ਸਾਰੀ ਆਪਣੀ ਆਬਾਦੀ 5-7 ਹਜ਼ਾਰ ਸੀਗੀ।
ਥੋੜੀ ਆਬਾਦੀ ਸੀ। ਹਾਂਜੀ।
ਉਹਨਾਂ ਨੇ ਆਖਿਆ ਕਿ ਜੀ ਅਸੀਂ ਉੱਥੇ ਚਾਹ ਪਕੌੜਿਆਂ ਦਾ ਲੰਗਰ ਲਾਉਣਾ, ਅਸੀਂ ਐਂ ਕਰਨਾ, ਐਂ ਕਰਨਾ, ਤਾਂ ਅਸੀਂ ਦੇਤਾ। ਕਿਸੇ ਨੇ ਪਰਮਿਟ ਨਹੀਂ ਸੀ, ਕੋਈ ਹੋਰ ਨਹੀਂ ਸੀ, ਕੁਛ ਨਹੀਂ ਸੀਗਾ। ਟੈਂਟ ਲਾਏ ਤੇ ਚੁੱਪ ਕਰਕੇ ਕੱਢ ਲਿਆ, ਸਾਰਾ ਕੁਝ ਕਰ ਲਿਆ। ਹੁੰਦਾ ਹੁੰਦਾ ਅੱਜ ਉਹ ਚੀਜ਼ ਜਿਹੜੀ ਗਿਣਤੀ 50 ਤੇ ਜਾ ਵੜੀ, ਪਿਛਲੇ ਸਾਲ ਵੀ ਸੀਗੀ ਜਿਹੜੀ। ਹੁਣ ਮਤਲਬ ਸਾਡੀ ਜਿਹੜੀ ਮੈਨੀਟੋਬਾ ਦੀ ਸੰਗਤ ਵੀ ਆ 60-70 ਹਜ਼ਾਰ ਜਾ ਵੜੀ ਆ, ਮੈਨੂੰ ਸਹੀ ਨੰਬਰ ਤਾਂ ਸ਼ਾਇਦ ਨਾ ਪਤਾ ਹੋਵੇ, ਪਰ ਹੁਣ ਸਾਡੀ ਉਹ ਵੀ ਜਾ ਵੜੀ। ਹੁਣ ਜਿਹੜੇ ਉਹਨਾਂ ਦੇ ਹੈਗੇ ਆ ਕਿ ਹਰ ਇੱਕ ਚੀਜ਼ ਦੇ ਵਿੱਚ ਸਾਨੂੰ ਦੱਸਣਾ ਪੈਂਦਾ ਕਿਹੜੇ ਟੈਂਟ ਦੇ ਵਿੱਚ ਕੀ ਬਣੂਗਾ, ਮਤਲਬ ਜਿਸ ਤਰ੍ਹਾਂ ਜਾਂ ਘਰਾਂ ਤੋਂ ਜਾਂ ਕਿਵੇਂ ਕਿਵੇਂ ਆਊਗਾ, ਪੂਰਾ ਪੂਰਾ ਗੱਲ।
ਐਜ਼ ਪਰ ਲਾਅ ਕਰਨਾ ਪੈਣਾ ਸਾਨੂੰ ਸਾਰਾ ਕੁਝ।
ਸਾਈਟ ਪਲਾਨ, ਐਮਪੀ ਸਾਹਿਬ, ਸਾਈਟ ਪਲਾਨ, ਆਹ ਟੈਂਟ ਨੰਬਰ 1, ਇਹਦੇ ਚ ਕੀ ਬਣੂਗਾ, ਕਿੱਥੋਂ ਆਊਗਾ, ਕੌਣ ਇਹਦਾ ਮਾਲਕ ਹੈ, ਕੀ ਕੁਛ ਹੈਗਾ, ਸਾਰਾ ਕੁਝ ਸਾਨੂੰ ਦੱਸਣਾ ਪੈਂਦਾ।
ਹਾਂਜੀ, ਬਿਲਕੁਲ।
ਇਸ ਤਰ੍ਹਾਂ ਫਿਰ ਉੱਥੇ ਐਤਕੀ ਵਾਰ ਜਿਹੜੀ ਨਵੀਂ ਹੋਈ ਆ ਕਿ ਇੱਕ ਐਂਬੂਲੈਂਸ ਉੱਥੇ ਜਿਹੜੀ ਜਿੰਨਾ ਚਿਰ ਸਾਡਾ ਨਗਰ ਕੀਰਤਨ ਰਹੂਗਾ, ਜਾਣ ਵੇਲੇ ਤੋਂ ਲੈ ਕੇ ਐਂਡ ਤੱਕ ਇੱਕ ਜਿਹੜੀ ਐਂਬੂਲੈਂਸ ਖੜੀ ਹੋਣੀ ਚਾਹੀਦੀ ਆ ਹਰ।
ਮੌਜੂਦ ਰਹੂਗੀ। ਹਾਂਜੀ।
ਫਿਰ ਜਿਹੜੀ ਸੇਫਟੀ ਪੱਖੋਂ ਆ, ਜੋ ਹਾਲਾਤ ਅੱਜ ਤੁਸੀਂ ਵੇਖ ਰਹੇ ਆ ਵਰਲਡ ਦੇ ਵਿੱਚ ਜੋ ਹਾਲਾਤ ਆ, ਤਾਂ ਉਹਨਾਂ ਨੂੰ ਮੁੱਖ ਰੱਖਦਿਆਂ ਬਹੁਤ ਜਿਹੜੀਆਂ ਸੜਕਾਂ ਬਲਾਕ ਕੀਤੀਆਂ, ਉੱਥੇ ਹੈਵੀ ਵੱਡੇ ਟਰੱਕ, 5 ਟਨ ਜਿਹੜੇ ਵੱਡੇ ਟਰੱਕ ਜਾਂ ਮਤਲਬ ਉਹਨਾਂ ਦੇ ਵਿੱਚ ਡਰਾਈਵਰ ਹਰ ਵੇਲੇ ਬੈਠਾ ਹੋਵੇ ਤੇ ਉਹ ਰੋਡਾਂ ਬਲਾਕ ਉਹਨਾਂ ਨਾਲ ਕੀਤੀਆਂ ਤਾਂ ਕਿ ਕੋਈ ਬੰਦਾ ਤੁਹਾਡੀ ਆਪਦੀ ਗੱਡੀ ਲੈ ਕੇ ਜਾਂ ਕੁਝ ਵੀ ਲੈ ਕੇ ਵਿੱਚ ਵੜਨ ਦੀ ਕੋਸ਼ਿਸ਼।
ਹੂੰ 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 ਮੈਂ ਦੇਖਿਆ ਜੀ, ਉਹਨਾਂ ਨੇ ਸਾਈਨ ਲਾਤੇ ਹੈਗੇ ਆ। ਕੱਲ੍ਹ ਹੀ ਮੈਂ ਡਾਊਨਟਾਊਨ ਜਾ ਕੇ ਆਇਆ, ਉਹ ਜਿਹੜਾ ਮੈਮੋਰੀਅਲ ਪਾਰਕ ਹੈ ਜਿੱਥੇ ਨਗਰ ਕੀਰਤਨ ਹੋਣਾ ਜਾਂ ਜਿੱਥੇ ਦੀਵਾਨ ਸਜਣਾ ਹੈਗਾ, ਉੱਥੇ ਪਹਿਲਾਂ ਹੀ ਸਾਈਨ ਲੱਗੇ ਹੋਏ ਆ ਲੋਕ।
ਹਾਂਜੀ ਹਾਂਜੀ ਕਿਉਂਕਿ ਉਹਨਾਂ ਨੂੰ ਪਤਾ, ਫਿਕਰ ਹੈ ਉਹਨਾਂ ਨੂੰ।
ਹਾਂਜੀ।
ਹਾਂ, ਕਿਉਂਕਿ ਸਾਡੇ ਨਾਲ ਹਰ ਰੋਜ਼ ਮਤਲਬ ਜਿਹੜੀ ਸੰਪਰਕ ਉਹਨਾਂ ਦਾ ਫੋਨਾਂ ਤੇ ਹੀ ਮੇਰਾ, ਮੈਂ ਅੱਜ ਲੈਜਿਸਲੇਟਿਵ ਜਾ ਕੇ ਆਇਆ ਮਾਰਨਿੰਗ, ਸਾਡੇ ਨਾਲ ਉਹਨਾਂ ਦਾ ਸੰਪਰਕ ਹੁੰਦਾ ਰਹਿੰਦਾ, ਮਤਲਬ ਜੋ ਵੀ ਗੱਲਬਾਤ ਹੈ, ਕਿਉਂਕਿ ਜਿੱਥੇ ਸਾਡਾ ਦਿਨ ਦਿਹਾੜ ਹੈ, ਸਾਨੂੰ ਖੁਸ਼ੀ ਹੈ ਕਿ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਦਿਹਾੜਾ ਮਨਾ ਰਹੇ ਹਾਂ, ਮਤਲਬ ਸਾਨੂੰ ਬਹੁਤ ਅੰਦਰੂਨੀ, ਕਿਉਂਕਿ ਸਿੱਖ ਜਿਹੜਾ ਹੈਗਾ ਸ਼ਬਦ ਨਾਲ ਜੁੜਿਆ ਹੋਇਆ ਹੈਗਾ, ਸੋ ਜਿੱਥੇ ਸਾਨੂੰ ਖੁਸ਼ੀ ਹੈ ਤਾਂ ਉਹਨਾਂ ਨੂੰ ਵੀ ਮਤਲਬ ਨਾਲ ਇਹ ਹੈਗਾ ਕਿ ਇਹ ਸੇਫ, ਬਿਲਕੁਲ ਸੁਰੱਖਿਅਤ ਨੇਪਰੇ ਚੜੇ।
ਹੂੰ ਹਾਂਜੀ ਹਾਂਜੀ ਬਿਲਕੁਲ। ਰਿਸਪੈਕਟ ਵੀ ਉਹ ਇਸ ਗੱਲ ਦੀ ਕਰਦੇ ਹੈਗੇ, ਬਿਲਕੁਲ।
ਰਿਸਪੈਕਟ ਵੀ ਕਰਦੇ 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 ਕਰਦੇ।
ਚਲੋ ਪਿਛੋਕੜ ਵਿੱਚ ਮੈਂ ਥੋੜਾ ਜਾਊਂ ਚਾ, ਪਰ ਮੈਂ ਹੁਣ ਚਾਹੁੰਦਾ ਕਿ ਜਿਹੜੇ ਪ੍ਰਬੰਧ ਹੈਗੇ ਆ ਪਰਸੋਂ ਨੂੰ ਨਗਰ ਕੀਰਤਨ ਦੇ, ਉਹਨਾਂ ਬਾਰੇ ਸੰਗਤ ਨਾਲ ਗੱਲ ਸਾਂਝੀ ਕਰੋ। ਪਾਰਕਿੰਗ ਦਾ ਕੀ ਇੰਤਜ਼ਾਮ ਹੈ, ਲੰਗਰਾਂ ਦੇ ਕੀ ਇੰਤਜ਼ਾਮ ਹੈ, ਹੋਰ ਤੁਸੀਂ ਕੀ ਉਚੇਚੇ ਤੌਰ ਤੇ ਦੱਸਣਾ ਚਾਹੁੰਦੇ ਹੋ?
ਵੇਖੋ, ਜਿਹੜਾ ਗੁਰੂ ਘਰ ਵੱਲੋਂ ਲੰਗਰ ਆ, ਛੋਲਿਆਂ ਦਾ ਤੇ ਚੌਲਾਂ ਦਾ ਲੰਗਰ ਆ, ਉਹ ਜਿਹੜਾ ਗੁਰੂ ਘਰ ਦਾ ਟੈਂਟ ਵੱਡਾ ਹੁੰਦਾ ਹੁੰਦਾ ਹੀ ਹੁੰਦਾ।
ਆਲਵੇਜ਼ ਹੁੰਦਾ ਉੱਥੇ।
ਉਹਦੇ ਵਿੱਚ ਅਸੀਂ ਪਿਛਲੇ ਸਾਲ ਨਾਲੋਂ ਡਬਲ ਅਮਾਉਂਟ ਕੀਤਾ ਸੰਗਤ ਦੇ ਹਿਸਾਬ ਦੇ ਨਾਲ।
ਹਾਂਜੀ, ਸੰਗਤ ਦੇ ਹਿਸਾਬ ਨਾਲ। ਹਾਂਜੀ। ਹੂੰ
ਮਤਲਬ ਪਿਛਲੇ ਸਾਲ ਜਿਹੜੇ ਹੈਗੇ ਆ ਟੈਂਟ, ਉਹ ਇੰਡੀਵਿਜੂਅਲ ਦੇ ਹੈਗੇ ਆ। ਸਾਡਾ ਕੰਮ ਸੀ ਪਰਮਿਟ ਲੈਣਾ ਗਵਰਨਮੈਂਟ ਦੇ ਨਾਲ, ਜਿਹੜੀ ਸਿਟੀ ਆਫ Winnipeg ਦੇ ਨਾਲ, ਜਿਹੜਾ ਹੈਲਥ ਡਿਪਾਰਟਮੈਂਟ ਦੇ ਨਾਲ ਸਾਰੇ ਮਤਲਬ ਜੋ ਤਾਲੁਕਾਤ ਕਰਨਾ ਸੀ ਉਹ ਅਸੀਂ ਕਰਤਾ। ਜਿਹੜਾ ਬਣਾਉਣਾ, ਕਰਨਾ, ਵਰਤਾਉਣਾ, ਜੋ ਕੁਛ ਕਰਨਾ ਜਿਹੜੇ ਇੰਡੀਵਿਜੂਅਲ ਆ ਉਹਨਾਂ ਨੇ, ਪਰ ਅਕੋਰਡਿੰਗ ਟੂ the safety, ਮਤਲਬ ਜਿਹੜੀ ਹੈਗੀ ਆ ਜਿਹੜੀ ਉਹਨਾਂ ਨੂੰ ਕਰਨਾ ਨਾ ਦੱਸਿਆ ਉਹਨਾਂ ਨੂੰ।
ਉਹ ਜਿਹੜੇ ਇੰਡੀਵਿਜੂਅਲਸ ਦਾ ਹੈਗਾ। ਹੂੰ ਹੂੰ ਉਹਨਾਂ ਨੂੰ ਵੀ ਫਾਲੋ ਕਰਨਾ ਪਏਗਾ।
ਸਾਡਾ ਗਰੁੱਪ ਬਣਿਆ ਹੋਇਆ ਫੋਨ ਦੇ ਵਿੱਚ ਇੱਕ, ਹਰ ਇੱਕ ਚੀਜ਼ ਅਸੀਂ ਉਹਨਾਂ ਨਾਲ ਸ਼ੇਅਰ ਕਰਦੇ ਆ।
ਹੂੰ ਹੂੰ ਹੂੰ
ਇੱਥੇ ਸਾਡੇ ਗੁਰੂ ਘਰ ਦੇ ਵਿੱਚ, ਗੁਰੂ ਤੇਗ ਬਹਾਦਰ ਹਾਲ ਦੇ ਵਿੱਚ ਇੱਕ ਮੀਟਿੰਗ ਹੋ ਚੁੱਕੀ ਆ, ਉਹ ਵੀ ਸਿਟੀ ਵਾਲੇ ਵੀ ਇੰਸਪੈਕਟਰ ਆਏ ਸੀਗੇ ਤੇ ਸਾਰੇ ਸਾਡੇ ਜਿੰਨੇ ਜਿਨ੍ਹਾਂ ਨੇ ਇਹ ਸਟਾਲ ਲਾਉਣੇ ਆ, ਉਹ ਸਾਰੇ ਵੀਰ ਭੈਣਾਂ ਵੀ ਆਏ ਸੀਗੇ।
ਹੂੰ ਹੂੰ ਠੀਕ,
ਸੋ ਕੁਐਸਚਨ ਆਨਸਰ ਹੋਏ ਆ ਵੀ ਅਸੀਂ ਕੀ ਕਰ ਸਕਦੇ ਆ, ਕਿਵੇਂ ਫੂਡ ਗਰਮ ਰੱਖ ਸਕਦੇ ਆ, ਠੰਡਾ ਰੱਖ ਸਕਦੇ ਆ।
ਪ੍ਰੋਪਰ ਗਾਈਡੈਂਸ ਉਹਨੂੰ ਦਿੱਤੀ ਗਈ ਹੈ।
ਹੋ ਚੁੱਕਾ ਹੈ ਸਾਰਾ ਕੰਮ।
ਠੀਕ ਠੀਕ ਠੀਕ।
ਮਤਲਬ ਉਹ ਇਹ ਸਿਟੀ ਵੀ ਇਸ ਚੀਜ਼ ਦੇ ਉੱਤੇ ਖੁਸ਼ ਹੈ। ਅੱਜ ਜਿਹੜਾ ਹੈਗਾ ਬਿਲਕੁਲ ਮਤਲਬ ਪਰਮਿਟ ਆਪਣੇ ਦਾ ਸਟੇਜ ਦਾ ਹੋਵੇ ਜਾਂ ਕਾਸੇ ਦਾ ਵੀ ਹੋਵੇ, ਹਰ ਇੱਕ ਚੀਜ਼ ਦਾ ਪਰਮਿਟ ਸਾਡੇ ਕੋਲੇ ਹੈਗਾ। ਇੱਕ ਉਹਨਾਂ ਨੇ ਪਿਛਲੇ ਸਾਲ ਆਖਿਆ ਸੀਗਾ ਕਿ ਇੱਕ ਕੋਆਰਡੀਨੇਟਰ ਦੇ ਤੌਰ ਤੇ ਕੋਈ ਲੇਡੀਜ਼ ਮਤਲਬ ਜਿਹੜੀ ਪਲਾਨ ਬਣਾਉਂਦੇ ਆ ਪ੍ਰੋਗਰਾਮਾਂ ਦੇ, ਫੰਕਸ਼ਨਾਂ ਦੇ ਪਲਾਨ, ਵੀ ਤੁਸੀਂ ਉਹ ਹਾਇਰ ਕਰੋ ਕਿ ਤਾਂ ਕਿ ਤੁਹਾਡੀ ਕਮਿਊਨੀਕੇਸ਼ਨ ਮਤਲਬ ਇਸ ਦਾ।
ਹੂੰ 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 ਹੂੰ
ਪਰ ਐਤਕੀ ਵਾਰ ਉਹ ਕਹਿੰਦੇ ਤੁਹਾਡਾ ਕਮਿਊਨੀਕੇਸ਼ਨ ਇੰਨਾ ਸੋਹਣਾ ਹੈ ਕਿ ਉਹਦੀ ਵੀ ਲੋੜ ਨਹੀਂ ਗੀ।
ਹੂੰ ਹੂੰ ਲੋੜ ਨਹੀਂ ਹੈ।
ਉਹ ਵੀ ਉਹਨਾਂ ਨੇ ਬਾਹਰ ਕਰਤੀ, ਮਤਲਬ ਕਿਉਂਕਿ
ਚਲੋ, ਮੈਂ ਇੱਕ ਜਿਹੜੀ ਬਹੁਤ ਜ਼ਰੂਰੀ ਗੱਲ ਕਰਨੀ ਚਾਹੁੰਦਾ ਜੀ, ਇਹ ਵੀ ਸੰਗਤ ਹਰ ਸਾਲ ਪਿਛਲੇ ਸਾਲ ਨਾਲੋਂ ਵੱਧਦੀ ਹੈ।
ਵੱਧਦੀ ਆ।
ਸੰਗਤਾਂ ਜਿਹੜੀਆਂ ਹੈਗੀਆਂ ਉਹਨਾਂ 'ਚ ਉਤਸ਼ਾਹ ਬਹੁਤ ਹੈ, ਦੂਜੇ ਸ਼ਹਿਰਾਂ ਤੋਂ ਵੀ ਲੋਕੀ ਆਉਂਦੇ ਆ। ਇਸ ਵਾਰੀ ਹੋਰ ਵਧਣ ਦੇ ਚਾਂਸਸ ਹੈਗੇ ਆ, ਹਰ ਸਾਲ ਹੁੰਦੇ ਆ।
ਬਿਲਕੁਲ।
ਉਹਨਾਂ ਦੇ ਲਈ ਪਾਰਕਿੰਗ ਜਿਹੜੀ ਆ ਉਹ ਵੱਡੀ ਸਮੱਸਿਆ ਹੁੰਦੀ ਹੈ।
ਹਾਂ, ਪਾਰਕ ਸਾਡੇ ਵੇਖੋ, ਸਾਡਾ ਜਿਹੜਾ ਸੀਗਾ ਬੇਪ ਵਾਲੀ ਪਾਰਕ ਪਿਛਲੀ ਵਾਰ ਸੀਗੀ, ਉਹ ਐਤਕੀ ਵਾਰ ਮਿਲ ਨਹੀਂ ਸਕੀ, ਕਿਸੇ ਹੋਰ ਨੇ ਪਹਿਲੇ ਸਾਲ ਭਰ ਬੁੱਕ ਕਰਾ ਲਈ ਸੀਗੀ।
ਅੱਛਾ ਜੀ।
ਉਹੀ ਪਾਰਕ ਦੇ ਉੱਤੇ ਹੁੰਦਾ ਵੱਡਾ।
ਹੂੰ ਹੂੰ
ਪਰ ਐਰਕੀ ਵਾਰ ਅਸੀਂ ਜਿਹੜੀਆਂ ਬੱਸਾਂ ਹੈ, 10 ਬੱਸਾਂ ਲਾਈਆਂ ਗੁਰੂ ਘਰਾਂ ਤੋਂ, ਵੀ ਤਾਂ ਕਿ ਘੱਟ ਤੋਂ ਘੱਟ ਕਾਰਾਂ ਨੂੰ ਜਿਹੜਾ ਕਾਰਾਂ ਉੱਥੇ ਲਿਜਾਈਆਂ ਜਾਣ ਜਿਹੜੀਆਂ ਹੈਗੀਆਂ, ਰਸ਼ ਘਟੇ ਜਿਹੜਾ ਹੈਗਾ।
ਹੂੰ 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 ਰਸ਼ ਘਟੇ।
ਮਤਲਬ ਅਸੀਂ ਇਹੀ ਜਿਹੜਾ ਹੈਗਾ ਜੋ ਕੁਛ ਤੇ ਦੂਸਰੀ ਗੱਲ, ਐਰਕੀ ਵਾਰ ਜਿਹੜੀ ਲੈਜਿਸਲੇਟਿਵ ਦੀ ਸਾਰੀ ਪਾਰਕ ਵਗੈਰਾ, ਜਿਹੜੀ ਲੈਜਿਸਲੇਟਿਵ ਬਿਲਡਿੰਗ ਦੀ ਜਗ੍ਹਾ ਹੈ, ਵੈਸੇ ਤਾਂ ਜਗ੍ਹਾ ਸਾਰੀ ਲੈਜਿਸਲੇਟਿਵ ਦੀ ਆ, ਜਿਹੜੀ ਪਾਰਕ ਹੈ ਇਹ ਵੀ ਉਹਨਾਂ ਦੀ ਆ, ਜਿਹੜੀ ਅੰਦਰ ਆ ਉਹਨਾਂ ਦੀ ਜਿੱਥੇ ਹਾਂ ਪਿੱਛੇ ਵੀ ਆ, ਉਹ ਸਾਰੀ ਉਹਨਾਂ ਨੇ ਆਪਾਂ ਨੂੰ ਦੇਤੀ ਹੈ ਕਿ ਹਾਂ ਅਲਾਓ ਕਰਤੀ ਹੈ ਕਿ ਤੁਸੀਂ ਇੱਥੇ ਬਹਿ ਕੇ ਖਾਓ ਪੀਓ, ਇੰਜੋਏ ਕਰੋ ਆਪਦਾ ਜੋ ਵੀ ਕੁਛ ਹੈਗਾ ਤੁਸੀਂ ਮਤਲਬ ਜਿਹੜਾ ਕਰੋ।
ਹੂੰ, ਪਰ ਅੰਦਰ ਜਿਹੜੀ ਉਹਨਾਂ ਦੀ ਪਿੱਛੇ ਵੀ ਅੰਦਰ ਵੀ, ਹਾਂ, ਅਲਾਓ ਕਰਤਾ। ਇੱਕ ਨਾਲ ਹੀ ਲੈਜਿਸਲੇਟਿਵ ਬਿਲਡਿੰਗ ਦੇ ਆਲੇ ਦੁਆਲੇ ਵੱਡੀਆਂ ਬਿਲਡਿੰਗਾਂ ਹੈਗੀਆਂ, ਵੱਡੇ ਆਫਿਸਿਸ ਹੈਗੇ ਆ, ਜਿਨ੍ਹਾਂ ਦੇ ਸੰਡੇ ਨੂੰ ਪਾਰਕਿੰਗ ਉਹਨਾਂ ਦੀ ਫ੍ਰੀ ਹੁੰਦੀ ਹੈ।
ਉਹਨਾਂ ਤੋਂ ਲਈਆਂ ਸੀ, ਹਾਂ ਅਸੀਂ ਲਈਆਂ ਉਹ ਬੱਸਾਂ ਵਾਸਤੇ। ਹਲੇ ਅਸੀਂ ਵੇਖੋ, ਅਸੀਂ ਜਿਹਦਾ ਓਪਨ ਕਰ ਦਿੰਨੇ ਆ, ਕਹਿ ਦਿੰਨੇ ਆ, ਤਾਂ ਉੱਥੇ ਸ਼ਾਇਦ ਵੀ ਜਿਹੜੀ ਚੀਜ਼ ਅਸੀਂ ਬੱਸਾਂ ਨੂੰ ਲਾਉਣੀਆਂ, 10 ਬੱਸਾਂ ਜਿਹੜੀਆਂ ਉਹਨਾਂ ਨੇ ਡਰਾਪ ਕਰਕੇ ਆ ਜਿਹੜੇ ਜੋ ਗੁਰੂ ਘਰਾਂ ਤੋਂ ਲੈ ਕੇ ਜਾਣੇ ਆ, ਜੇ ਅਸੀਂ ਕਹੀਏ ਫਲਾਨੀ ਬਿਲਡਿੰਗ ਫਲਾਨੀ ਬਿਲਡਿੰਗ, ਪਰ ਫਿਰ ਮਤਲਬ ਤੁਹਾਨੂੰ ਪਤਾ ਵੀ ਬੱਸਾਂ ਨੂੰ ਤਾਂ ਜਗ੍ਹਾ ਹੀ ਨਹੀਂ ਮਿਲਣੀ, ਕਿਉਂਕਿ ਉਹਨਾਂ ਨੇ ਤਾਂ ਚੱਕਦੇ ਰਹਿ ਜਾਣਾ।
ਹਾਂਜੀ। ਹੂੰ ਹੂੰ
ਹਲੇ ਅਸੀਂ ਥੋੜ੍ਹਾ ਜਿਹਾ ਬਾਅਦ ਦੇ ਵਿੱਚ, ਪਰ ਅਸੀਂ ਆਹ ਮੁੰਡਾ ਵੇਖੋ, ਜਦੋਂ ਤੁਸੀਂ ਆਏ ਆ ਪਰਮਿਟ ਲੈ ਕੇ ਆਇਆ ਸੀ ਨਾ ਕਾਰਾਂ ਦੇ, ਰਾਈਟ?
ਹਾਂਜੀ ਹਾਂਜੀ ਹਾਂਜੀ।
ਇਸ ਗੱਲ ਮਤਲਬ ਕਰ ਰਹੇ ਆ, ਮੈਨੂੰ ਪਤਾ। ਵੇਖੋ ਹੁਣ ਜਦੋਂ ਜਿਵੇਂ ਜੈਟਸ ਦੀ ਗੇਮ ਹੁੰਦੀ ਹੈ, ਪਾਰਕਾਂ ਦੀ ਪ੍ਰੋਬਲਮ ਤਾਂ ਉਦੋਂ ਵੀ ਆਉਂਦੀ ਆ, ਹੈ ਨਾ?
ਹੂੰ ਆਉਂਦੀ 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 ਆਉਂਦੀ।
ਜਦੋਂ ਮਤਲਬ ਅਸੀਂ ਮੈਨੀਟੋਬਾ ਦੇ ਹਾਰਟ ਦੇ ਵਿੱਚ, Winnipeg ਦੇ ਹਾਰਟ ਦੇ ਵਿੱਚ ਅਸੀਂ ਇਹੋ ਜਿਹਾ ਕੋਈ ਫੰਕਸ਼ਨ ਕਰਨਾ ਹੈ, ਤਾਂ ਮਤਲਬ ਤੁਹਾਨੂੰ ਪਤਾ ਵੀ ਇੰਨਾ ਹੁੰਦਾ, ਹਾਂ, ਕਿਉਂਕਿ ਡਾਊਨਟਾਊਨ ਹੈ ਨਗਰ।
ਹੂੰ ਹਾਂ, ਜਿੱਥੇ ਰਸ਼ ਇੰਨਾ ਜ਼ਿਆਦਾ ਹੁੰਦਾ, ਆਲਵੇਜ਼ ਹੀ ਹੁੰਦਾ, ਨਗਰ ਕੀਰਤਨ ਕਰਕੇ ਵੈਸੇ ਵੀ ਵੱਧ ਹੋਣਾ।
ਅੱਛਾ, ਦੂਜੀ ਗੱਲ ਪਰ ਇਸ ਕਾ ਹੈਗਾ ਕਿ ਲੋਕਾਂ ਦਾ ਸਹਿਯੋਗ ਹੈ, ਪਬਲਿਕ ਜਿਹੜੀ ਸੰਗਤ ਦਾ, ਮੈਨੀਟੋਬਾ ਦੀ ਦਾ, ਭਾਈਚਾਰੇ ਦਾ ਇਹ ਸਹਿਯੋਗ ਇੰਨਾ ਜ਼ਿਆਦਾ ਆ ਕਿ ਉਹ ਮੀਲ ਮੀਲ ਭਰ ਬਦਲ ਤੁਰੇ। ਇੱਕ ਦਿਨ ਬਹੁਤ ਸੋਹਣਾ ਮਹਾਰਾਜ ਨੇ ਬੜੀ ਬਖਸ਼ਿਸ਼ ਕੀਤੀ ਆ।
ਬਿਲਕੁਲ, ਹਾਂਜੀ ਹਾਂਜੀ ਹਾਂਜੀ,
ਸੋ ਮਤਲਬ ਜਿਹੜਾ ਹੈਗਾ ਕੋਈ ਮੈਨੂੰ ਨਹੀਂ ਲੱਗਦਾਗਾ, ਪਰ ਮੈਂ ਇੱਕ ਰਿਕੁਐਸਟ ਕਰਦਾ ਸੇਵਾਦਾਰ ਹੋਣ ਦੇ ਨਾਤੇ ਕਿ ਇਹ ਨਗਰ ਕੀਰਤਨ ਨਾ ਤਾਂ ਇਕੱਲੀ ਸਿੱਖ ਸੁਸਾਇਟੀ ਦਾ, ਨਾ ਇਹ ਗੁਰਦੁਆਰਿਆਂ ਦਾ, ਇਹ ਸਿੱਖ ਕੌਮ ਦਾ ਨਗਰ ਕੀਰਤਨ।
ਬਿਲਕੁਲ, ਪੂਰੀ ਸਮੁੱਚੀ ਕਮਿਊਨਿਟੀ ਦਾ।
ਹਾਂ, ਇਹਦੇ ਵਿੱਚ ਕੁਛ ਵੀ ਗਲਤ, ਮੈਂ ਕੁਛ ਗਲਤ ਕਰਦਾ ਤਾਂ ਜਿਹੜਾ ਮਿਹਣਾ ਸਾਡੀ ਕੌਮ ਨੂੰ ਜਾਣਾ, ਮਤਲਬ ਵੀ ਉਹਨਾਂ ਨੇ ਆਹ ਫਲਾਣੇ ਬੰਦੇ ਨੇ ਆਹ ਕਰਤਾ, ਮੇਰੇ ਤੇ ਤਾਂ ਜਿੰਨਾ ਕੁ ਆਉਣਾ 1-2% ਆਉਣਾ, ਪਰ ਕੌਮ ਨੂੰ ਮਤਲਬ ਜ਼ਰੂਰ।
ਹੂੰ
ਸੇਮ ਥਿੰਗ, ਮਤਲਬ ਇਹ ਗੱਲ ਹੈਗੀ ਆ ਕਿ ਤੁਸੀਂ ਜਿਹੜੇ ਹੈਗੇ ਹਰ ਇੱਕ ਸੁਣਨ ਵਾਲਾ ਜੋ ਵੀ ਹੈ, ਆਪਦੀ ਜ਼ਿੰਮੇਵਾਰੀ ਦੇ ਨਾਲ ਇਹਨੂੰ ਸੇਫ ਬਣਾਉਣਾ ਸਾਡਾ ਫਰਜ਼ ਹੈ, ਸਾਡਾ ਪ੍ਰਮੁੱਖ ਫਰਜ਼ ਹੈ ਕਿ ਇਹ ਕੌਮ ਦਾ ਹੈ। ਸਾਡਾ ਸ਼ਬਦ ਗੁਰੂ ਦਾ ਨਗਰ ਕੀਰਤਨ ਅਸੀਂ ਕਰ ਰਹੇ ਹਾਂ। ਅਸੀਂ ਲੋਕਾਂ ਨੂੰ ਦਿਖਾ ਕੀ ਰਹੇ ਹਾਂ ਕੈਨੇਡਾ ਦੇ ਅਸੀਂ ਕਿ ਜਿਹੜਾ ਸਾਡਾ ਗੁਰੂ ਸ਼ਬਦ ਹੈ।
ਹਾਂਜੀ ਹਾਂਜੀ।
ਸ਼ਬਦ ਤੋਂ ਬਿਨਾਂ ਕਿਸੇ ਨਾਲ ਸਾਂਝ ਨਹੀਂ ਪੈ ਸਕਦੀ। ਕਿ ਹੁਣ ਜੇ ਦੇਖੋ ਤੁਸੀਂ ਪਿਛੋਕੜ ਦੇ ਵਿੱਚ ਚਲੇ ਜਾਵੋ ਤਾਂ ਅੱਜ ਤਾਂ ਟੇਪਾਂ ਆ ਗਈਆਂ, ਮੀਡੀਆ ਆਪਾਂ ਇਸ ਤਰ੍ਹਾਂ ਆ ਗਿਆ। ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਵੇਲੇ ਕੀ ਸੀ, ਆਪਦੀ ਗੱਲ ਦੂਜੇ ਤੱਕ ਦੱਸਣ ਦਾ ਕੀ ਜ਼ਰੀਆ ਸੀਗਾ?
ਹੂੰ ਹੂੰ ਜਾਣਾ ਹੀ ਪੈਂਦਾ ਸੀ।
ਸ਼ਬਦ।
ਹਾਂਜੀ ਹਾਂਜੀ।
ਸ਼ਬਦ। ਅੱਛਾ, ਇੱਥੇ ਬੋਲਤਾ, ਦੂਜੇ ਕੋਲੇ ਸ਼ਬਦ ਕਿਵੇਂ ਜਾਣਾ? ਉਹ ਲਿਖਤੀ ਰੂਪ ਦੇ ਵਿੱਚ।
ਹੂੰ ਹੂੰ
ਸੋ ਇਸੇ ਕਰਕੇ ਦਸਵੇਂ ਪਾਤਸ਼ਾਹ ਜੀ ਨੇ ਸਾਨੂੰ ਜਿਹੜਾ 1708 ਦੇ ਵਿੱਚ ਸ਼ਬਦ ਗੁਰੂ ਨੂੰ ਆਖਿਆ ਸੀਗਾ, ਮਤਲਬ ਕਿ ਗੁਰੂ ਗ੍ਰੰਥ ਸਾਹਿਬ ਤੁਹਾਡੇ ਗੁਰੂ ਹੈ, ਸਾਡਾ ਕੋਈ ਦੇਹਧਾਰੀ ਗੁਰੂ ਨਹੀਂਗਾ।
ਹੂੰ ਬਿਲਕੁਲ।
ਤੇ ਸਿੱਖਾਂ ਦੇ ਮਨਾਂ ਦੇ ਵਿੱਚ, ਦਿਲ ਦੇ ਵਿੱਚ ਬਹੁਤ ਸਾਰਾ ਸਤਿਕਾਰ ਹੈ, ਭਾਵਨਾ ਹੈ, ਇਹਦੇ ਨਾਲ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਨਾਲ ਜੁੜੇ ਹੈ। ਮੈਨੂੰ ਨਹੀਂ ਉਮੀਦ ਕਿ ਕਿਸੇ ਵੀ ਤਰ੍ਹਾਂ ਦੀ ਕੋਈ ਸਾਨੂੰ ਪ੍ਰੋਬਲਮ ਆਊਗੀ। ਅੱਗੇ ਜੋ ਮਹਾਰਾਜ ਨੇ ਕਰਨਾ, ਮਤਲਬ ਸਾਡੇ ਤਾਂ ਉਪਰਾਲੇ ਹੋ ਸਕਦੇ ਆ, ਸਾਡੀ ਤਾਂ ਇੱਕ ਮਤਲਬ ਜਿਹੜੇ ਹੈਗੇ ਆ, ਅਸੀਂ ਉਪਰਾਲੇ ਕਰ ਸਕਦੇ ਆ ਜਿਸ ਤਰ੍ਹਾਂ ਵੀ ਆ, ਪਰ ਜੋ ਕਰਨਾ ਪਰਮਾਤਮਾ ਨੇ ਕਰਨਾ।
ਸਾਡੀਆਂ ਸ਼ੁਭ ਇੱਛਾਵਾਂ ਤੁਹਾਡੇ ਨਾਲ ਹੈ ਜੀ। ਮੈਂ ਸਰਬ ਭਾਜੀ ਨਾਲ ਗੱਲ ਕਰ ਲਵਾਂ ਤੇ ਤੁਹਾਡੇ ਕੋਲ ਮੈਂ ਦੁਬਾਰਾ ਆਉਣਾ। ਹਾਂਜੀ ਸਰਬ ਜੀ,
ਭਾਜੀ, ਜਿਵੇਂ ਪ੍ਰਧਾਨ ਸਾਹਿਬ ਨੇ ਸਾਰਾ ਦੱਸ ਹੀ ਦਿੱਤਾ ਹੈ ਕਿ ਹਾਂਜੀ,
ਮੈਂ ਤੁਹਾਡੇ ਕੋਲ ਇੱਕ ਸਵਾਲ ਪੁੱਛਣਾ ਜੀ, ਇੱਡਾ ਵੱਡਾ ਈਵੈਂਟ ਆਰਗੇਨਾਈਜ਼ ਕਰਨਾ ਸੌਖਾ ਤਾਂ ਹੈ ਨਹੀਂ, ਇੱਕ ਬੰਦੇ ਦਾ ਕੰਮ ਵੀ ਨਹੀਂ ਹੈਗਾ। ਤੇ ਜੇ ਅਸੀਂ ਕਹੀਏ ਜੀ ਇਕੱਲੀ ਸਿੱਖ ਸੁਸਾਇਟੀ ਦੇ ਪ੍ਰਬੰਧ ਪ੍ਰਧਾਨ ਸਕੱਤਰ ਕਰ ਲੈਣਗੇ, ਇਹ ਵੀ ਸੰਭਵ ਨਹੀਂ ਹੈ। ਬਹੁਤ ਸਾਰੇ ਵਲੰਟੀਅਰਸ ਦੀ ਲੋੜ ਪੈਂਦੀ ਹੈ,
ਉਹ ਕੋਈ 300-400 ਵਾਲੰਟੀਅਰ ਹੈਗਾ ਜੀ। ਸਾਰੇ ਗੁਰੂ ਘਰ ਆਪਦੇ ਆਪਦੇ ਵਾਲੰਟੀਅਰ ਉੱਥੋਂ ਨਾਲ ਲੈ ਕੇ ਭੇਜ ਰਹੇ ਨੇ।
ਭੇਜ ਰਹੇ
ਉਹ ਇੱਥੇ ਆਣ ਕੇ ਮੀਟਿੰਗ ਵੀ ਹੋਈ ਆ, ਵਾਲੰਟੀਅਰ ਦੀ ਡਿਊਟੀਆਂ ਵੰਡੀਆਂ ਗਈਆਂ। ਸੋ ਵਾਲੰਟੀਅਰਸ ਤੋਂ ਬਗੈਰ ਤਾਂ ਕੋਈ ਵੀ ਚੀਜ਼ ਨਹੀਂ ਹੋ ਸਕਦੀ, ਇਸ ਕਰਕੇ ਸਾਰਿਆਂ ਦਾ ਬਹੁਤ ਵੱਡਾ ਯੋਗਦਾਨ ਹੈ ਜੀ।
ਵਲੰਟੀਅਰਸ ਜਿਹੜੇ ਹੈਗੇ ਜੀ ਨਗਰ ਕੀਰਤਨ ਦੇ ਨਾਲ ਨਾਲ ਮੈਂ ਜਾਂਦੇ ਅੱਗੇ ਵੀ ਵੇਖੇ, ਸੰਗਤ ਨੂੰ ਰੋਕਦੇ ਆ ਕਿ ਘਾਹ ਤੇ ਨਾ ਚੱਲੋ, ਸੜਕ ਦੇ ਵਿੱਚ ਵਿੱਚ ਰਵੋ, ਇਹੋ ਜਿਹੀਆਂ ਗੱਲਾਂ।
ਹਾਂਜੀ,
ਇਸ ਵਾਰੀ ਵੀ ਵਲੰਟੀਅਰਸ ਨੇ ਇਹੋ ਜਿਹਾ ਪ੍ਰੋਗਰਾਮ ਬਣਾਇਆ ਵਾ ਕੋਈ ਸੰਗਤ ਨੂੰ ਨਾਲ ਨਾਲ ਬੇਨਤੀ ਕਰਦੇ ਰਹਿਣਗੇ?
ਬਿਲਕੁਲ ਬਿਲਕੁਲ, ਸਾਰਿਆਂ ਡਿਊਟੀਆਂ ਲੱਗੀਆਂ ਹੋਈਆਂ, ਸਾਰਿਆਂ ਦੀਆਂ ਉਹ ਏਰੀਆ ਵੰਡੇ ਗਏ ਆ ਜਿੱਥੇ ਵਾਲੰਟੀਅਰਸ ਨੇ ਕੰਮ ਕਰਨਾ ਜੀ। ਉਹਨਾਂ ਸਮਝਾਇਆ ਗਿਆ, ਉਹਨਾਂ ਡਿਊਟੀਆਂ ਕੀ ਨੇ, ਸੋ ਸਾਰਾ ਧਿਆਨ ਰੱਖਿਆ ਜਾਏਗਾ ਜੀ।
ਕਈ ਵਾਰ ਇਦਾਂ ਹੁੰਦਾ, ਇੰਨੀ ਜ਼ਿਆਦਾ ਭੀੜ, ਇਹਨਾਂ ਦਾ ਰਸ਼ ਤੇ ਉਤਸ਼ਾਹ ਸਾਰੀ ਸੰਗਤ ਵਿੱਚ ਹੀ ਹੁੰਦਾ, ਖਾਸ ਕਰਕੇ ਨਗਰ ਕੀਰਤਨ ਦੇ ਵਿੱਚ ਭਾਵੇਂ ਕਿਸੇ ਦਾ ਧਿਆਨ ਕਿਸੇ ਲੰਗਰ ਵਾਲੇ ਪਾਸੇ ਹੋਵੇ, ਕਿਸੇ ਦਾ ਧਿਆਨ ਕਿਸੇ ਹੋਰ ਪ੍ਰਬੰਧ ਵਾਲੇ ਪਾਸੇ ਹੋਵੇ, ਪਰ ਇੱਕ ਧਿਆਨ ਸਾਰਿਆਂ ਦਾ ਇੱਕੋ ਪਾਸੇ ਹੁੰਦਾ ਕਿ ਗੁਰੂ ਸਾਹਿਬ ਦੇ ਦਰਸ਼ਨ ਕਰਨਾ ਹੈ।
ਬਿਲਕੁਲ, ਹਾਂਜੀ, ਉੱਥੇ ਵੀ ਖਾਸ ਪ੍ਰਬੰਧ ਨੇ
ਉਦੋਂ ਭੀੜ ਬੜੀ ਹੁੰਦੀ, ਉੱਥੇ ਖਾਸ ਪ੍ਰਬੰਧ ਕੀਤੇ ਗਏ?
ਕਿ 10 ਵਜੇ ਮਤਲਬ ਉੱਥੇ, ਹਾਂ ਬਿਲਕੁਲ ਹੈਗੇ ਆ।
ਜੀ। ਉੱਥੇ 10 ਵਜੇ ਤੋਂ ਲੈ ਕੇ ਗੁਰੂ ਮਹਾਰਾਜ ਦੇ ਦਰਸ਼ਨ ਸ਼ੁਰੂ ਹੋ ਜਾਣੇ ਨੇ। ਉੱਥੇ ਰੱਸੀਆਂ ਲੈ ਕੇ ਲੋਕ ਲਾਈਨਾਂ ਲਵਾਉਣ ਲੱਗ ਪੈਣਗੇ ਜੀ, ਵਾਲੰਟੀਅਰ ਆਪਣੇ, ਸਾਰਾ ਉੱਥੇ ਚੰਗਾ ਸੁਚੱਜਾ ਪ੍ਰਬੰਧ ਹੋਏਗਾ ਜੀ।
ਬਿਲਕੁਲ ਠੀਕ ਹੈ। ਹਾਂਜੀ, ਮੈਂ ਤੁਹਾਡੇ ਕੋਲ ਦੁਬਾਰਾ ਆਉਣਾ ਸੀ ਜੀ। ਬੜੀ ਚੰਗੀ ਗੱਲ ਹੈ ਕਿ ਤੁਸੀਂ ਇਸ ਵਾਰੀ ਮੁੱਖ ਸੇਵਾਦਾਰ ਦੇ ਤੌਰ ਤੇ ਜ਼ਿੰਮੇਵਾਰੀ ਨਿਭਾ ਰਹੇ ਹੋ ਤੇ ਪ੍ਰਬੰਧ ਵੀ ਪੂਰੇ ਮੁਕੰਮਲ ਕੀਤੇ ਆ, ਤੇ ਸ਼ਾਇਦ ਪਿਛਲੇ ਸਾਲਾਂ ਨਾਲੋਂ ਇਹ ਵਧੀਆ ਜਿਹੜਾ ਕਰਨ ਦੇ ਤੁਹਾਡੇ ਯਤਨ ਆ।
ਸ਼ੁਰੂ ਵਿੱਚ ਤੁਸੀਂ ਦੱਸਿਆ ਕਿ 2004 ਵਿੱਚ ਨਗਰ ਕੀਰਤਨ ਸ਼ੁਰੂ ਕੀਤਾ ਗਿਆ ਸੀ, ਉਦੋਂ ਸੰਗਤ ਵੀ ਘੱਟ ਹੁੰਦੀ ਸੀ। ਉਦੋਂ ਫਿਰ ਇਹ ਪ੍ਰਬੰਧ ਕਿੱਦਾਂ ਕੀਤੇ ਗਏ?
ਪ੍ਰਬੰਧ ਉਦੋਂ ਇੰਨੀਆਂ ਰੈਸਟ੍ਰਿਕਸ਼ਨਾਂ ਨਹੀਂ ਸੀਗੀਆਂ ਜਿੰਨੀਆਂ ਹੁਣ ਹੈ।
ਹਾਂਜੀ ਹਾਂਜੀ।
ਉਦੋਂ ਇੰਨੀਆਂ ਰੈਸਟ੍ਰਿਕਸ਼ਨਾਂ ਨਹੀਂ ਸੀਗੀਆਂ। ਉਹ ਤੋਂ ਸਿਟੀ ਤੋਂ ਪਰਮਿਟ ਲੈ ਲਿਆ ਜਦੋਂ ਪਹਿਲਾਂ 99 ਵਾਲਾ ਕੀਤਾ ਸੀ, ਤੇ ਉਸ ਤੋਂ ਬਾਅਦ 2004 ਤਰਸੇਮ ਸਿੰਘ ਚੀਮਾ ਉਦੋਂ ਪ੍ਰਧਾਨ ਸੀਗੇ ਸਿੱਖ ਸੁਸਾਇਟੀ ਦੇ, ਅਸੀਂ ਉਹਨਾਂ ਦੇ ਨਾਲ ਮਤਲਬ ਸੀਗੇ, ਕਹਿ ਲਓ ਤੁਸੀਂ ਉਹਨਾਂ ਦੇ ਹੈਲਪਰ ਸੀਗੇ।
ਹੂੰ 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 ਕਮੇਟੀ 'ਚ ਹੋ ਗਿਆ।
ਕਮੇਟੀ, ਹਾਂ, ਜਿਹੜੀ ਨਗਰ ਕੀਰਤਨ ਕਮੇਟੀ ਬਣਾਈ ਸੀਗੀ, ਕਿਉਂਕਿ ਮੈਂ 3 ਦੇ ਵਿੱਚ ਟਰਮ ਛੱਡੀ ਆ ਤੇ ਉਹਨਾਂ ਨੇ 3 ਤੋਂ ਗਾਹਾਂ ਮਤਲਬ ਫੜੀ ਆ 4 ਤੱਕ, ਤੇ ਉਹਦੇ ਵਿੱਚ ਇਹ ਨਗਰ ਕੀਰਤਨ 2-2 ਸਾਲ ਦੀ ਟਰਮ ਹੁੰਦੀ ਸੀ ਉਦੋਂ।
ਹੂੰ। ਅੱਛਾ ਅੱਛਾ।
ਤਾਂ ਉਦੋਂ ਮਤਲਬ ਉਹਨਾਂ ਨੇ ਜਿਹੜੀ ਹੈਗੀ ਸਾਰਿਆਂ ਨੇ ਰਲ ਮਿਲ ਕੇ ਸੀਗਾ ਕੀਤਾ ਸੀਗਾ।
ਹੂੰ ਹੂੰ
ਸੋ ਉਦੋਂ ਜਿਹੜੇ ਇੰਨੇ ਜਿਵੇਂ ਟੈਂਟਾਂ ਦੇ ਨੰਬਰ ਲਾਉਣੇ ਜਾਂ ਟੈਂਟ ਦੇ ਵਿੱਚ ਕੀ ਜਾਂ ਸਾਈਟ ਪਲਾਨ ਦੇਣੀ, ਗਾਰਬੇਜ ਕਿੱਥੇ ਕਢਾਉਣਾ, ਤੁਸੀਂ ਪਿਕਅਪ ਕਿੱਥੋਂ ਕਰਨਾ, ਤੁਸੀਂ ਡਰਾਪ ਆਫ ਕਿੱਥੇ ਕਰਨਾ, ਇਹ ਚੀਜ਼ਾਂ ਨਹੀਂ ਸੀਗੀਆਂ।
ਹੂੰ ਹੂੰ
ਮਤਲਬ ਠੀਕ ਆ ਕਿ ਫਿਰ ਜਿਉਂ-ਜਿਉਂ ਫਿਰ ਉਹਨਾਂ ਦਾ ਨੁਕਸਾਨ, ਜਿਵੇਂ ਘਾਹ ਦਾ ਨੁਕਸਾਨ ਹੁੰਦਾ ਗਿਆ, ਹੋਰ ਕਈ ਗੱਲਾਂ ਆਈਆਂ, ਤੇਲ ਡੁੱਲਿਆ। ਹੁਣ ਮਤਲਬ ਇੱਥੋਂ ਤੱਕ ਰੈਸਟ੍ਰਿਕਸ਼ਨ ਕਿ ਜੇ ਸਟਰੀਟ ਦੇ ਉੱਤੇ ਵੀ ਤੇਲ ਦਾ ਤੌਂਕਾ ਡੁੱਲਦਾ ਤਾਂ ਸਿੱਖ ਸੁਸਾਇਟੀ ਨੂੰ ਸਾਫ਼ ਕਰਕੇ ਦੇਣਾ ਪੈਣਾ ਦੇਣਾ।
ਸਾਫ਼ ਤੁਹਾਨੂੰ ਕਰਨਾ ਪਏਗਾ, ਬਿਲਕੁਲ ਕਲੀਨ ਦੇਣਾ ਪੈਣਾ।
ਜਿਹੜੀ ਗੱਲ ਤੁਸੀਂ ਕੀਤੀ ਆ ਕਿ ਤੁਸੀਂ ਇਕੱਲੇ ਨਹੀਂ ਕਰ ਸਕਦੇ, ਤੁਸੀਂ ਸਰਬਜੀਤ ਸਿੰਘ ਹੋਣਾਂ ਨੂੰ, ਗਿੱਲ ਸਾਹਿਬ ਹੋਣਾਂ ਨੂੰ ਤੁਸੀਂ ਕੁਐਸਚਨ ਕੀਤਾ ਸੀ। ਦੇਖੋ, ਸਾਨੂੰ ਸਾਰੇ ਗੁਰੂ ਘਰਾਂ ਵੱਲੋਂ ਇੰਨਾ ਸਹਿਯੋਗ ਮਿਲ ਰਿਹਾ ਕਿ ਮੈਂ ਤੁਹਾਨੂੰ ਦੱਸ ਨਹੀਂ ਸਕਦਾ ਗਾ।
ਹੂੰ ਹੂੰ ਹੂੰ
ਸਾਰੇ ਜਾਣੇ 50-50 ਕਿਲੋ ਛੋਲੇ, 50-50 ਕਿਲੋ ਚੌਲ ਬਣਾ ਕੇ ਸਿੱਧੇ ਉੱਥੇ ਲੈ ਕੇ ਆ ਰਹੇ ਆ।
ਵੈਰੀ ਗੁੱਡ, ਬਹੁਤ ਵਧੀਆ।
20-20, 25-25 ਵਲੰਟੀਅਰ ਕੱਲੇ ਕੱਲੇ ਨੇ ਮਤਲਬ ਦੇ ਚੁੱਕੇ ਆ।
ਹੂੰ
ਅਸੀਂ ਵਲੰਟੀਅਰਾਂ ਦੀ ਮੀਟਿੰਗ ਆ ਪਰਸੋਂ ਮੰਗਲਵਾਰ ਚੌਥੇ ਦੀ ਗੱਲ ਆ, ਅਸੀਂ ਕਰ ਚੁੱਕੇ ਆ। ਜਿਹੜਾ ਸਾਡਾ ਬਣਾਇਆ ਵਾ ਰੂਟ ਬਣਾਇਆ ਵਾ, ਉਹਦੇ ਉੱਤੇ ਕੌਣ ਬੰਦਾ ਕਿੱਥੇ ਖੜੂਗਾ, ਉਹ ਗਰੁੱਪਾਂ ਦੇ ਵਿੱਚ ਵੰਡਿਆ ਵਾ, ਐਨ ਸਾਰੇ ਦਾ ਸਾਰਾ ਬਣਿਆ ਵਾ। ਅਸੀਂ ਤੁਹਾਨੂੰ ਮਤਲਬ ਦੁਬਾਰਾ ਦੂਸਰੀ ਗੱਲ ਤੁਸੀਂ ਕੀਤੀ ਸੀਗੀ ਕਿ ਮਤਲਬ ਤੁਸੀਂ ਐਤਕੀ ਵਾਰ ਚੰਗਾ ਹੋਊਗਾ ਜਾਂ ਕਿਵੇਂ। ਮੈਂ ਜਿੰਨੇ ਪ੍ਰਧਾਨ ਪਿੱਛੇ ਤੋਂ ਲੈ ਕੇ ਤਰਸੇਮ ਸਿੰਘ ਚੀਮਾ ਤੋਂ ਲੈ ਕੇ ਤੇ ਸਾਰੇ ਪ੍ਰਧਾਨ ਸੁਖਦੇਵ ਸਿੰਘ ਬਰਾੜ ਹੋਣੀ, ਸਾਰੇ ਜਿੰਨੀਆਂ ਮੇਰੀਆਂ ਭੈਣਾਂ ਰਾਜ ਬਰਾੜ ਜਾਂ ਹੋਰ ਜਿੰਨੇ ਵੀ ਆਏ ਆ, ਸਾਰਿਆਂ ਨੇ ਮੈਥੋਂ ਵੱਧ ਕੇ ਕੰਮ ਕੀਤਾ, ਸਾਰਿਆਂ ਨੇ ਵਧੀਆ ਕੰਮ ਕੀਤੇ ਆ, ਸਭ ਸੇਵਾ ਕੀਤੀ ਆ।
ਹੂੰ ਹੂੰ ਤਨ ਮਨ ਧਨ ਨਾਲ ਸੇਵਾ ਕੀਤੀ ਹੈ ਸਾਰਿਆਂ ਨੇ।
ਕਰਦਿਆਂ ਤੋਂ ਇੱਕ ਸਾਲ ਦਾ ਮੈਨੂੰ ਯਾਦ ਆ, ਮੈਂ 12 ਦੇ ਵਿੱਚ ਵੀ ਸੀਗਾ, 12 ਦੇ ਵਿੱਚ ਸੀਗਾ, 13 ਤੋਂ 15 ਤੇ ਮੀਂਹ ਇੰਨਾ ਆਇਆ ਸੀ ਕਿ ਆਪਣੇ ਮੁੰਡਿਆਂ ਨੇ ਸਾਰਾ ਉਹੀ ਮਤਲਬ ਟੈਂਟਾਂ ਦੇ ਨਾਲ ਹੀ ਕਵਰ ਕਰ ਲਿਆ ਸੀ ਉੱਤੋਂ ਤਰਪਾਲਾਂ ਦੇ ਨਾਲ ਗੁਰੂ ਮਹਾਰਾਜ ਤੇ ਮਤਲਬ ਜਿਹੜੇ ਹੈਗਾ।
ਹੂੰ ਹੂੰ ਹਾਂਜੀ ਹਾਂਜੀ।
ਫਿਰ ਵੀ ਉਦੋਂ ਲੈਜਿਸਲੇਟਿਵ ਵਾਲੀ ਪਾਰਕ, ਲੈਜਿਸਲੇਟਿਵ ਦੇ ਫਰੰਟ ਤੋਂ ਸ਼ੁਰੂ ਕਰਨਾ ਪਿਆ ਸੀ ਕਿਉਂਕਿ ਪਾਰਕ ਇਧਰ ਪਾਣੀ ਹੋਇਆ ਸੀਗਾ।
ਬਾਰਿਸ਼ ਦੇ ਬਾਵਜੂਦ ਵੀ ਨਗਰ ਕੀਰਤਨ ਹੋਇਆ ਸੀ। ਹਾਂਜੀ ਹਾਂਜੀ।
ਸੋ ਇਸ ਦਾ ਮਤਲਬ ਆਪਾਂ ਜਿਹੜੀ ਸੇਵਾ ਦੀ ਆ ਨਾ, ਕਿਸੇ ਨਾਲ ਤੁਲਨਾ ਨਹੀਂ ਕਰ ਸਕਦੇਗੇ ਕਿ ਮਤਲਬ ਕੌਣ, ਮਤਲਬ ਕਿ ਪਿਛਲੇ ਸਾਲ ਵਾਲਿਆਂ ਨੇ ਬਹੁਤ ਹੁਣ ਵੀ ਆ ਜਿਹੜੇ ਪਿਛਲੇ ਸਾਲ ਵਾਲਿਆਂ ਦੇ ਵਿੱਚੋਂ ਸਾਡੇ ਨਾਲ ਮੁੰਡੇ ਮਤਲਬ ਜਿਹੜੇ ਹੈਗੇ ਬੰਦੇ ਆ, ਕਿਉਂਕਿ ਸਾਰੇ ਆਪਦਾ ਕਰਕੇ ਉਹ ਸਾਰੇ ਕਰ ਰਹੇ ਆ ਸੇਵਾ ਸਭ।
ਹੂੰ ਹੂੰ
ਮਤਲਬ ਬਸ ਅਸੀਂ ਮਹਾਰਾਜ ਮੂਹਰੇ ਮੇਰੀ ਇੱਕੋ ਹੀ ਅਰਦਾਸ ਹੈ ਕਿ ਸੱਚੇ ਪਾਤਸ਼ਾਹ, ਮਤਲਬ ਵੀ ਅਸੀਂ ਤਾਂ ਜਿਹੜਾ ਹੈਗਾ ਜਿਹੜਾ ਸੇਵਾ ਕਰ ਸਕਦੇ ਹਾਂ, ਅਸੀਂ ਤਾਂ ਇੰਤਜ਼ਾਮ ਕਰ ਸਕਦੇ ਹਾਂ, ਅਸੀਂ ਤਾਂ ਮਾੜਾ ਮੋਟਾ ਕਰ ਸਕਦੇ ਹਾਂ, ਪਰ ਜੋ ਮਿਹਰ ਕਰਨੀ ਉਹ ਤੁਸੀਂ ਕਰਨੀ ਆ।
ਬਿਲਕੁਲ ਠੀਕ।
ਤੁਹਾਡਾ ਦਿਨ ਹੈ, ਤੁਹਾਡੇ ਵੱਲ ਦਿਨ ਦੀ ਅਸੀਂ ਜਿਹੜੀ ਖੁਸ਼ੀ ਹੈਗੀ ਆ ਮਨਾ ਰਹੇ ਹਾਂ। ਸੋ ਮਤਲਬ I hope ਮਤਲਬ ਕਿ ਜਿਹੜਾ ਹੈਗਾ ਇਹ ਬਹੁਤ ਵਧੀਆ ਹੋਊਗਾ। ਮੈਂ ਸਾਰੀ ਸਿੱਖ ਕੌਮ ਨੂੰ ਇਸ ਦਿਹਾੜੇ ਤੇ ਲੱਖ ਲੱਖ ਵਧਾਈ ਦਿੰਦਾ। ਤਾਂ ਮੈਨੀਟੋਬਾ ਦੀ ਸੰਗਤ ਨੂੰ, Winnipeg ਦੀ ਸੰਗਤ ਨੂੰ, ਜਿੱਥੇ ਵੀ ਤੁਸੀਂ ਸੁਣ ਰਹੇ ਆ, ਮੈਂ ਦਿਲੋਂ ਕਹੂੰਗਾ ਕਿ ਪਲੀਜ਼ ਮਤਲਬ ਜ਼ਰੂਰ ਆਓ ਤੇ ਆਪਾਂ ਆਓ ਇਸ ਰੰਗ ਨੂੰ ਜਿਹੜਾ ਹੈਗਾ ਇਸ ਦਿਨ ਨੂੰ ਆਪਾਂ ਮਤਲਬ ਰੰਗਲਾ ਬਣਾ ਦਈਏ। ਆਪਾਂ ਇੱਕ ਜਿਹੜਾ ਹੈਗਾ ਚਿੱਟੇ ਕੱਪੜੇ ਪਾ ਕੇ, ਕੇਸਰੀ ਪੱਗਾਂ ਬੰਨ੍ਹ ਕੇ, ਚੁੰਨੀਆਂ ਬੰਨ੍ਹ ਲੈ ਕੇ ਬੀਬੀਆਂ, ਸੋ ਆਪਾਂ ਇਹਨੂੰ ਮਤਲਬ ਜਿਹੜਾ ਹੈਗਾ ਇੱਕ ਯਾਦਗਾਰੀ, ਹਾਂ, ਤੇ ਆਪਾਂ ਸੱਟ ਫੇਟ ਤੋਂ ਜਿਹੜਾ ਹੈਗਾ ਬਚ ਗਏ ਜਿਹੜੇ ਹੈਗਾ।
ਯਾਦਗਾਰੀ ਈਵੈਂਟ ਹੋਣਾ ਚਾਹੀਦਾ।
ਸੋ ਫੂਡ ਦੀ ਬਾਰੇ ਮੈਂ ਇੱਕ ਮਾੜੀ ਜਿਹੀ ਗੱਲ ਕਰਨੀ ਚਾਹੁੰਦਾ ਕਿ ਫੂਡ ਬਾਰੇ ਉਹ ਇੰਨੇ ਰਿਸਟ੍ਰਿਕਟ ਹੈ ਕਿ ਘਰਾਂ ਤੋਂ ਰੋਟੀ ਜਾਂ ਦਾਲ ਪ੍ਰਸ਼ਾਦਾ ਕੋਈ ਲੈ ਕੇ ਨਾ ਆਇਓ, ਗੁਰੂ ਘਰਾਂ ਤੋਂ ਹੀ, ਜੋ ਕਿਉਂਕਿ ਕਮਰਸ਼ੀਅਲ ਕਿਚਨ ਹੈ ਜਿਹੜੀ ਹੈਗੀ, ਸਿਰਫ ਓਨਲੀ ਦੇ ਅਲਾਉ that.
ਹੂੰ ਹੂੰ Hello, ਠੀਕ ਹੈ,
ਤਾਂ ਉਹ ਘਰਾਂ ਵਾਲਾ, ਕਿਉਂਕਿ ਫਿਰ ਉੱਥੇ ਇੰਸਪੈਕਟਰ ਖੜੇ ਆ, ਥੋਥੋਂ ਫੜ ਕੇ ਉਹ ਗਾਰਬੇਜ ਪਾਉਣ, ਤੁਹਾਡਾ ਵੀ ਮਨ ਦੁਖੇਗਾ, ਸਾਡਾ ਵੀ ਦੁਖੇਗਾ।
ਬਿਲਕੁਲ ਬਿਲਕੁਲ ਬਿਲਕੁਲ, ਸ਼ਰਧਾ ਨੂੰ ਸੱਟ ਲੱਗਦੀ ਹੈ ਇਸ ਗੱਲ।
ਸੋ ਹਾਂ, ਮੈਂ ਹੁਣ ਚੌਂ ਪੰਜਾਂ ਟੀਵੀਆਂ ਤੇ ਜਾ ਚੁੱਕਿਆ, ਕੱਲ੍ਹ ਰੇਡੀਓ ਤੇ ਸੀਗੇ, ਟੀਵੀਆਂ ਤੇ ਜਾ ਚੁੱਕੇ ਆ। ਮੈਂ ਇਹੀ ਬੇਨਤੀ ਕੀਤੀ, ਆਪਦੇ ਵੱਲੋਂ ਇੱਕ ਵੀਡੀਓ ਬਣਾ ਕੇ ਵੀ ਪਾ ਚੁੱਕੇ ਆ ਵੀ ਭਾਈ ਆਹ ਕੰਮ ਨਾ ਕਰਿਓ, ਤਾਂ ਕਿ ਤੁਹਾਡੇ ਉਹਦੇ ਮਨ ਨੂੰ ਵੀ ਠੇਸ ਨਾ ਪਹੁੰਚੇ, ਸਾਡੇ ਦੇ ਨਾਲ ਵੀ ਨਾ ਪਹੁੰਚੇ ਕਿ ਮਤਲਬ ਜਿਹੜਾ ਹੈਗਾ ਨਗਰ ਜਿਹੜੀ ਲੰਗਰ ਦੀ ਬੇਅਦਬੀ ਹੋਈ ਹੈ ਕਿਸੇ ਕਾਰਨ।
ਅਸੀਂ ਫਲੋਟ ਦੇ ਮੂਹਰੇ ਖੜੇ ਜੀ। ਇਹ ਫਲੋਟ ਨੂੰ ਹਰ ਸਾਲ ਸਜਾਇਆ ਜਾਂਦਾ ਮੁੱਢੋਂ, ਇਹ ਨਹੀਂ ਕਿ ਜੋ ਪਿੱਛੇ ਬਣਿਆ ਸੀਗਾ ਤੇ ਉਹਦਾ ਥੋੜਾ ਬਹੁਤ ਝਾੜ ਪੂੰਝ ਕਰਕੇ ਤੁਰ ਪਏ, ਇਦਾਂ ਦੀ ਗੱਲ ਨਹੀਂ। ਤੇ ਇਹਨੂੰ ਜਿਹੜਾ ਸਜਾਉਣ ਦਾ, ਸਵਾਰਨ ਦਾ ਜਿਹੜਾ ਮੁੱਖ ਜ਼ਿੰਮੇਵਾਰੀ ਉਹ ਮੇਰੇ ਇਸ ਵੀਰ ਦੇ ਕੋਲ ਹੈ। ਤੇ ਮੈਂ ਚਾਹੂੰਗਾ ਕਿ ਤੁਸੀਂ ਸੰਗਤਾਂ ਨੂੰ ਦੱਸੋ ਕਿ ਕਿਵੇਂ ਇਹ ਪ੍ਰਬੰਧ ਤੁਸੀਂ ਕਰਦੇ ਹੋ, ਕਿੰਨਾ ਟਾਈਮ ਲੱਗਦਾ ਹੈਗਾ, ਕਿੰਨੇ ਉਤਸ਼ਾਹ ਨਾਲ ਤੁਹਾਨੂੰ ਹੋਰ ਕਿਹਨੇ ਕਿਹਨੇ ਸਾਥ ਦਿੱਤਾ।
ਇਹ ਸਾਰੇ ਪਰਮਾਤਮਾ ਦੀ ਕਿਰਪਾ ਹੀ ਹੈ ਜੀ, ਉਹੀ ਸਾਰਾ ਕੁਝ ਹੀ ਉਹ ਕਰਾਉਂਦਾ। ਨਾਲ ਸਾਰੇ ਸੰਗਤ, ਸਾਰੀ ਕਮੇਟੀ ਰਲ ਕੇ ਹੀ ਹਰ ਇੱਕ ਸਾਲ ਤੇ ਨਾਲ
ਬਹੁਤ ਚੰਗੀ ਗੱਲ ਹੈ, ਮਿਹਨਤ ਕਰਦੇ ਆ ਪਰ ਆਪਦੀ ਜ਼ਿੰਮੇਵਾਰੀ ਨਹੀਂ ਲੈਂਦੇ ਕਿ ਅਸੀਂ ਮਿਹਨਤ ਕੀਤੀ।
ਪਰਮਾਤਮਾ।
ਜ਼ਿੰਮੇਵਾਰੀ ਜਿਹੜੀ ਆ ਓਟ ਆਸਰਾ ਗੁਰੂ ਸਾਹਿਬ ਦਾ ਲੈਂਦੇ ਤੇ ਨਾਲ ਦੇ ਸਾਥੀਆਂ ਨੂੰ ਇਸ ਗੱਲ ਦਾ ਮਾਣ ਦਿੰਦੇ ਆ ਕਿ ਅਸੀਂ ਸਾਰਿਆਂ ਰਲ ਮਿਲ ਕੇ ਕੀਤਾ। ਬਹੁਤ ਚੰਗੀ ਗੱਲ ਹੈ ਜੀ, ਸਾਡੀਆਂ ਸ਼ੁਭ ਇੱਛਾਵਾਂ ਤੁਹਾਡੇ ਨਾਲ ਹੈ। ਦੁਬਾਰਾ ਪ੍ਰਧਾਨ ਜੀ ਤੁਹਾਡੀ ਬੜੀ ਮਿਹਰਬਾਨੀ, ਤੁਸੀਂ ਸਮਾਂ ਕੱਢਿਆ ਔਰ ਅਸੀਂ ਇਸ ਪ੍ਰੋਗਰਾਮ ਨੂੰ ਤੁਸੀਂ ਲਾਈਵ ਦੇਖ ਰਹੇ ਹੋ ਟੀਵੀ ਤੇ ਵੀ, ਫੇਸਬੁੱਕ ਤੇ, YouTube ਤੇ,
ਲਾਈਵ ਹੋਊਗਾ ਆਪਣੇ ਵੱਲੋਂ ਲਾਈਵ ਹੋਊ। ਕੀਰਤਨ ਵੀ ਲਾਈਵ ਹੋਏਗਾ।
ਲਗਾਤਾਰ ਜਿਹੜਾ ਅਸੀਂ ਇਨਫੋਰਮੇਸ਼ਨ ਜਿਹੜੀ ਦਿੰਦੇ ਰਹਾਂਗੇ।
ਮੈਂ ਅਖੀਰ ਦੇ ਵਿੱਚ ਮਤਲਬ ਮੈਂ
ਕੀਰਤਨ ਵੀ ਲਾਈਵ ਹੋਊ,
ਧੰਨਵਾਦ ਕਰਨਾ ਚਾਹੂੰਗਾ ਮੈਨੀਟੋਬਾ ਗੌਰਮੈਂਟ ਦਾ ਤੇ ਸਿਟੀ ਆਫ Winnipeg ਦਾ, ਜਿਨ੍ਹਾਂ ਨੇ ਮੈਨੀਟੋਬਾ ਦੇ ਸਿੱਖਾਂ ਨੂੰ ਉਚੇਚੇ ਤੌਰ ਤੇ ਮਾਣ ਬਖਸ਼ਿਆ ਬਹੁਤ ਸਾਰੀਆਂ ਚੀਜ਼ਾਂ ਦਾ। ਉਹ ਇੱਕ ਵਿਸ਼ਾ ਵੱਖਰਾ, ਉਹ ਇਸ ਨੂੰ ਨਗਰ ਕੀਰਤਨ ਦੇ ਨਾਲ ਨਹੀਂ, ਪਰ ਜੋ ਪ੍ਰਾਪਤੀਆਂ ਮੈਨੀਟੋਬਾ ਦੇ ਸਿੱਖਾਂ ਦੀਆਂ ਕਰ ਲਾਂਗੇ, ਕੋਈ ਗੱਲ ਨਹੀਂ।
ਉਹਦੇ ਬਾਰੇ ਆਪਾਂ ਵੱਖਰੀ ਗੱਲ ਜ਼ਰੂਰ ਕਰਾਂਗੇ, ਜ਼ਰੂਰ ਕਰਾਂਗੇ, ਜ਼ਰੂਰ ਕਰਾਂਗੇ।
ਜੋ ਪ੍ਰਾਪਤੀਆਂ ਮੈਨੀਟੋਬਾ ਦੇ ਸਿੱਖਾਂ ਦੀਆਂ ਕਿਸੇ ਵੀ ਸਿੰਗਲ ਸਟੇਟ ਜਾਂ ਕਿਸੇ ਦੇਸ਼ ਦੇ ਵਿੱਚ ਨਹੀਂ ਹੋਣੀਆਂ ਗਈਆਂ।
ਹੂੰ ਹੂੰ ਹੂੰ
ਸੋ ਸਾਨੂੰ ਮਾਣ ਹੈ, ਮਤਲਬ ਮੈਂ ਉਸ ਦਾ ਤੌਰ ਤੇ ਮੈਂ ਮਾਣ ਨਾਲ ਕਹਿ ਸਕਦਾ ਮੈਂ ਸਿੱਖ, ਮੈਂ ਕੈਨੇਡਾ ਦੇ ਵਿੱਚ ਵਸਦਾ, ਮੈਂ ਮੈਨੀਟੋਬਾ ਦੇ ਵਿੱਚ ਵਸਦਾ।
ਬਹੁਤ ਖੂਬ। ਅਖੀਰ ਵਿੱਚ ਮੈਂ ਦੱਸਣਾ ਚਾਹੁੰਦਾ ਜੀ, ਨਗਰ ਕੀਰਤਨ 31 ਅਗਸਤ ਨੂੰ ਹੋ ਰਿਹਾ, ਸ਼ਨੀਵਾਰ, ਉਸ ਐਤਵਾਰ, 31 ਅਗਸਤ ਐਤਵਾਰ ਨੂੰ ਹੋ ਰਿਹਾ ਔਰ ਲੈਜਿਸਲੇਚਰ ਬਿਲਡਿੰਗ ਦੇ ਬਾਹਰ ਜਿਹੜਾ ਮੈਮੋਰੀਅਲ ਪਾਰਕ ਹੈ, ਉੱਥੋਂ ਸ਼ੁਰੂ ਹੋਣਾ।
ਲਾਈਵ ਹੋਊਗਾ।
ਰੂਟ ਬਾਰੇ ਇਸ਼ਤਿਹਾਰਾਂ ਵਿੱਚ ਜਾਂ ਤੁਸੀਂ ਸੋਸ਼ਲ ਮੀਡੀਆ ਤੇ ਇਹ ਜਾਣਕਾਰੀ ਲੈ ਚੁੱਕੇ ਹੋ, ਸ਼ਾਇਦ ਮੈਂ ਦੁਹਰਾਊਂਗਾ, ਪਰ ਇੱਕ ਗੱਲ ਜਿਹੜੀ
12:30 ਅਰਦਾਸ ਹੋਣੀ ਆ, 1 ਵਜੇ ਨਗਰ ਕੀਰਤਨ ਚੱਲ ਪਾਉਣਾ।
1 ਵਜੇ ਨਗਰ ਕੀਰਤਨ ਸ਼ੁਰੂ ਹੋ ਜਾਣਾ। ਜਿਹੜੀ ਗੱਲ ਮੈਂ ਦੁਹਰਾਉਣੀ ਚਾਹੁੰਦਾ ਇਹ ਹੈ ਜੀ ਕਿ ਨਗਰ ਕੀਰਤਨ ਪੂਰੇ ਦਾ ਪੂਰਾ ਪ੍ਰੋਗਰਾਮ ਜਿਹੜਾ ਹੈ, ਉਹ ਨਗਰ ਕੀਰਤਨ ਦਾ ਵੀ ਤੇ ਸਟੇਜ ਉੱਤੇ ਜਿਹੜਾ ਪ੍ਰੋਗਰਾਮ ਹੋਣਾ, ਕੀਰਤਨ ਹੋਣਾ ਜਾਂ ਜਿਹੜੇ ਰਾਜਸੀ ਲੋਕਾਂ ਨੇ ਆ ਕੇ ਆਪਣੇ ਵਿਚਾਰ ਰੱਖਣੇ, ਉਹਨੂੰ ਅਸੀਂ Voice of India ਤੇ ਟੀਵੀ ਤੇ ਲਾਈਵ ਵਿਖਾਉਣ ਜਾ ਰਹੇ ਹਾਂ। ਉਮੀਦ ਹੈ ਤੁਹਾਨੂੰ ਦੂਰ ਦੁਰਾਡੇ ਬੈਠਿਆਂ ਨੂੰ ਇਸ ਨਗਰ ਕੀਰਤਨ ਦੇ ਸਿੱਧੇ ਦਰਸ਼ਨ, ਸਿੱਧੇ ਪ੍ਰਸਾਰਣ ਦੇ ਦਰਸ਼ਨ ਹੋਣਗੇ ਤੇ ਤੁਸੀਂ ਆਨੰਦ ਮਾਣੋਗੇ। ਅਖੀਰ ਵਿੱਚ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਭਾਜੀ, ਕੀ ਹਾਲ ਚਾਲ ਜੀ? ਬਹੁਤ ਵਧੀਆ ਭਾਈ। ਮੈਂ ਉਹਨੂੰ ਕਿਹਾ, ਮੈਂ ਕਿਹਾ ਤੂੰ ਆਹ ਏਦਾਂ ਕਰਦੇ ਹੋ? ਕਹਿੰਦਾ ਵੀ ਤੁਸੀਂ।